ਪਰ ਜਿਹੜੀਆਂ ਗੱਲਾਂ ਵਾਪਰਦੀਆਂ, ਜਿਵੇਂ ਗਲਾਸ ਮਾਰਿਆ, ਗੋਲੀ ਚੱਲੀ,
ਐਕਚੁਅਲੀ ਉਹ ਸ਼ੋਅ ਦੇ ਉੱਤੇ ਮੈਂ ਵੀ ਜਾਣਾ ਸੀ। ਜਦੋਂ ਕਿ ਮੈਂ ਸਟੇਜ ਤੇ ਗਈ ਨਾ, ਲੋਕ ਕਾਫੀ ਰੌਲਾ ਪਾਉਣ ਲੱਗ ਗਏ ਤੇ ਮੈਂ ਡਰ ਗਈ। ਹਾਂ, ਸਟੇਜ ਤੋਂ ਥੱਲੇ ਕੈਬਿਨ 'ਚ ਆ ਗਈ, ਕੈਬਿਨ 'ਚ ਆ ਗਿਆ, ਕੈਬਿਨ 'ਚ ਆ ਕੇ ਉਹਨੇ ਪਿਸਟਲ ਕੱਢ ਲਈ। ਪਿਸਟਲ ਕੱਢ ਕੇ ਤੇ ਇਹ ਗੱਲ ਨਾ ਕਿਸੇ ਸਭ ਨੂੰ ਮਜ਼ਾਕ ਲੱਗਦੀ, ਹਰ ਕੋਈ ਕਹਿੰਦਾ ਨਹੀਂ, ਐਦਾਂ ਨਹੀਂ ਹੋ ਸਕਦਾ।
ਤੁਹਾਨੂੰ ਇਹ ਕੰਮ ਕਿਉਂ ਕਰਨਾ ਪਿਆ?
ਪਾਪਾ ਦੀ ਡੈਥ ਹੋ ਗਈ ਸੀਗੀ। ਪਰ ਮੈਂ ਸੀਗੀ ਉਸ ਟਾਈਮ 13 ਸਾਲ ਦੀ।
ਤੁਸੀਂ ਕਿੰਨੀ ਉਮਰ ਦੇ ਸੀ ਉਦੋਂ?
ਖੁਦ ਫਿਰ ਮੈਨੂੰ ਆਪਣੇ ਆਪ ਨੂੰ ਮਹਿਸੂਸ ਹੋਣ ਲੱਗੇ ਪੈਸੇ ਲਾਈਨ 'ਚ ਪੈਸੇ ਆ ਰਹੇ ਆ।
ਪੈਸੇ ਕਰਕੇ ਕਰਨਾ ਪਿਆ।
ਹਾਂਜੀ, ਪੈਸੇ ਆ ਰਹੇ ਆ।
ਮਾਤਾ ਨੇ ਨਹੀਂ ਰੋਕਿਆ?
ਨਹੀਂ ਜੀ, ਸਮਝਦੀ ਹਾਂ ਜੀ।
ਤੁਹਾਡੇ ਰਿਸ਼ਤੇਦਾਰਾਂ ਨੇ ਕਿਸੇ ਨੇ ਤਾਂ ਕਿਹਾ ਹੋਣਾ ਵੀ ਕਿੱਧਰਲੇ ਪਾਸੇ,
ਨਹੀਂ, ਸਾਡੇ ਸਾਰੇ ਆਉਣੋਂ ਹਟ ਗਏ ਜੀ ਤੇ ਹੁਣ ਸਾਰੇ, ਹੁਣ ਦੇਖ ਲਓ ਮੈਂ ਕੰਮ ਕਰਦੀ ਹਾਂ, ਸਾਰਾ ਕੁਝ ਹੀ ਆਪਣਾ ਹੈਗਾ, ਹੁਣ ਸਾਰੇ ਆਉਂਦੇ ਆ। ਬਟ ਮੇਰੀ ਮੰਮਾ ਨੇ ਵੀ ਇੱਕ ਟਾਈਮ ਤੇ ਨਾ ਸਾਨੂੰ ਇਹ ਗੱਲ ਕਹਿ ਸੀ, ਤੁਸੀਂ ਆਪ ਦਾ ਘਰ-ਬਾਰ ਲੈ ਕੇ ਤੇ ਅੱਡ ਰਹੋ। ਜਿਸ ਮਾਂ ਨੂੰ ਮੈਂ ਯਾਨੀ ਕਿ ਭਾਂਡੇ ਮਾਂਜਣੇ ਛਡਾ ਕੇ ਵੀ ਵਧੀਆ ਤਰੀਕੇ ਨਾਲ ਰਹਿਣ ਸਹਿਣ ਲਾ ਬਹੁਤ ਆਉਂਦੀ, ਕਿਹਨੂੰ ਯਾਦ ਨਹੀਂ ਆਉਂਦਾ ਜੀ ਮਾਂ ਪਿਓ?
ਉਹ ਪਾਪਾ ਯਾਦ ਆਉਂਦੇ? ਜੇ ਉਹ ਹੁੰਦੇ ਤੁਸੀਂ ਇਹ ਕੰਮ ਕਰਦੇ?
ਸ਼ਾਇਦ ਨਹੀਂ। ਮੇਰੀ ਸੋਚ ਸ਼ੁਰੂ ਤੋਂ ਹੀ ਇਹ ਸੀਗੀ ਕਿ ਮੈਂ ਵਿਆਹ ਕਰਾਉਂਗੀ ਤੇ ਆਪਣੇ ਘਰਦਿਆਂ ਦੀ ਮਰਜ਼ੀ ਨਾਲ, ਵੀ ਜਿੱਥੇ ਮੇਰੇ ਮੰਮੀ ਪਾਪਾ ਕਹਿਣਗੇ।
ਫਿਰ ਘਰ ਦੇ ਖੜੇ ਤਾਂ ਹੈ ਨਹੀਂ ਤੁਹਾਡੇ ਨਾਲ,
ਬਾਅਦ ਚ ਹੋ ਸਕਦਾ ਉਹਨਾਂ ਨੂੰ ਅਸੀਂ ਬੋਝ ਲੱਗਣ ਲੱਗ ਗਏ ਹੋਵਾਂਗੇ, ਕਿਉਂਕਿ ਮੇਰੇ ਹਸਬੰਡ ਦਾ ਉਸ ਟਾਈਮ ਕੰਮ ਨਹੀਂ ਸੀ। ਪੈਸੇ ਆਣ ਕੇ ਪੈਸਾ ਕਿਹਨੂੰ ਨਹੀਂ ਚੰਗਾ ਲੱਗਦਾ ਜੀ। ਬਾਕੀ ਜਿਸ ਇਨਸਾਨ ਨੇ ਗਰੀਬੀ ਦੇਖੀ ਹੋਵੇ ਨਾ ਜੀ, ਉਹਨੂੰ ਪਤਾ ਹੁੰਦਾ, ਉਹਨੂੰ ਪੈਸਾ ਬਹੁਤ ਚੰਗਾ ਲੱਗਦਾ।
ਉਹਨੂੰ ਪਤਾ ਹੁੰਦਾ। ਕਈ ਕੁੜੀਆਂ ਜਿਨ੍ਹਾਂ ਨੂੰ ਨਸ਼ੇ ਦੀ ਲਤ ਲੱਗ ਗਈ, ਉਹਨਾਂ ਕੋਲੇ ਹੋਰ ਕੰਮ ਹੀ ਨਹੀਂ ਹੈ, ਉਹ ਇਸ ਕੰਮ 'ਚ ਆ ਜਾਂਦੀਆਂ।
ਹਾਂਜੀ ਹਾਂਜੀ, ਇਸ ਕੰਮ 'ਚ ਆਏ ਨੇ।
ਤੁਹਾਡੇ ਸੰਪਰਕ 'ਚ ਹੈ, ਤੁਸੀਂ ਦੇਖੀਆਂ ਕੁੜੀਆਂ ਇਸ ਤਰ੍ਹਾਂ ਦੀਆਂ ਵੀ ਇਹ ਡਰਿੰਕ ਕਰਦੀਆਂ ਨੇ, ਪਿੱਛੇ ਬੈਠੀਆਂ ਹੁੰਦੀਆਂ, ਡਰਿੰਕ ਕਰਦੀਆਂ, ਸਟੇਜ ਤੇ ਆ ਜਾਂਦੀਆਂ,
ਹਾਂਜੀ, ਮੈਂ ਖੁਦ ਦੇਖੀ। ਹਾਂ, ਡਰਿੰਕ ਕਰਦੀਆਂ ਨੇ, ਡਰਿੰਕ ਕਰਦੀਆਂ, ਹਾਂਜੀ। ਮਤਲਬ ਉਹ ਕੁੜੀਆਂ ਇਹ ਗੱਲ ਕਹਿੰਦੀਆਂ ਨੇ ਕਿ ਸਾਡੇ ਕੋਲ ਡਰਿੰਕ ਕੀਤੇ ਬਗੈਰ ਨੱਚਿਆ ਨਹੀਂ ਜਾਂਦਾ।
ਜਾਂ ਸਟੇਜ ਦੇ ਉੱਤੇ ਗਲਤ ਇਸ਼ਾਰੇ ਕੀਤੇ ਜਾਂਦੇ ਆ, ਇਹ ਗੱਲਾਂ ਹੁੰਦੀਆਂ?
ਆਮ ਲੇਡੀਜ਼ ਨੇ, ਚਲੋ ਆਪਾਂ ਹੁਣ ਕਿਸੇ ਨੂੰ ਤਾਂ ਨਹੀਂ ਪਤਾ ਕਿ ਮੈਂ ਆਰਕੈਸਟਰਾ ਦਾ ਕੰਮ ਕਰਦੀ ਹਾਂ ਨਾ, ਮੈਂ ਰਸਤੇ 'ਚ ਜਾ ਰਹੀ ਹਾਂ ਨਾ, ਮੈਨੂੰ ਫਿਰ ਵੀ ਕੋਈ ਨਾ ਕੋਈ ਛੇੜਨ ਵਾਲਾ ਕਮੈਂਟਬਾਜ਼ੀ ਕਰੂਗਾ, ਕੋਈ ਛੇੜਨ ਵਾਲਾ ਮਿਲ ਜਾਂਦਾ।
ਕਮੈਂਟਬਾਜ਼ੀ ਕਰਦਾ। ਹੂੰ
ਉਹ ਤਾਂ ਫਿਰ ਆਪਾਂ ਨੱਚਣਾ ਜਾ ਕੇ ਸ਼ਰੇਆਮ ਹੈ ਨਾ ਜੀ ਲੋਕਾਂ ਨੂੰ, ਕਿਉਂਕਿ ਅਸੀਂ ਖੁਦ ਲੋਕਾਂ ਨੂੰ ਇਸ਼ਾਰੇ ਕਰਨੇ ਹੈ ਨਾ, ਪੈਸੇ ਕਢਾਉਣ ਦੇ ਮਾਰੇ ਲੋਕਾਂ ਦੇ।
ਹੂੰ ਨਹੀਂ, ਕਿਉਂ ਇਸ਼ਾਰੇ ਕਿਉਂ ਕਰਨੇ ਪੈਂਦੇ? Rozana Spokesman ਤੁਸੀਂ ਦੇਖ ਰਹੇ ਹੋ, ਮੈਂ ਹੈਪੀ ਭਗਤਾ। ਅੱਜ ਫੇਰ ਇੱਕ ਖਾਸ ਮੁਲਾਕਾਤ ਤਹਿਤ ਅਸੀਂ ਬਠਿੰਡੇ ਆਏ ਹਾਂ। ਆਰਕੈਸਟਰਾ ਸੱਭਿਆਚਾਰ ਗਰੁੱਪ, ਜਿਨ੍ਹਾਂ ਨੂੰ ਚਰਖੇ ਵਾਲੇ ਵੀ ਕਹਿ ਦਿੱਤਾ ਜਾਂਦਾ ਹੈ, ਅਸੀਂ ਵਿਆਹਾਂ ਤੇ ਬੁਲਾਉਣੇ ਆ, ਉਹਨਾਂ ਕੁੜੀਆਂ ਨਾਲ ਜੋ ਕੁਝ ਵਾਪਰਦਾ ਹੈਗਾ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਕਦੇ ਗੋਲੀ ਚੱਲ ਜਾਂਦੀ ਹੈ, ਕਦੇ ਕੋਈ ਗਲਾਸ ਮਾਰਦਾ ਹੈਗਾ। ਇਹ ਕਿਉਂ ਗੱਲਾਂ ਵਾਪਰਦੀਆਂ ਨੇ, ਇਸ ਬਾਰੇ ਗੱਲਬਾਤ ਕਰਨ ਲਈ ਇਸੇ ਫੀਲਡ ਦੇ ਵਿੱਚ ਸੱਭਿਆਚਾਰ ਗਰੁੱਪ ਦੇ ਵਿੱਚ ਕੰਮ ਕਰਨ ਵਾਲੀ ਸਰਬਜੀਤ ਕੌਰ, ਜਿਸ ਨੂੰ ਘਰ ਦੇ ਵਿੱਚ ਪਿਆਰ ਨਾਲ ਸੱਬੋ ਕਿਹਾ ਜਾਂਦਾ ਹੈ, ਪਰ ਉਹ ਸੱਬੋ ਜਿਸ ਦਾ ਮਾਪਿਆਂ ਨੇ ਨਾਂ ਸੱਬੋ ਰੱਖਿਆ ਹੋਊਗਾ ਜਾਂ ਸਰਬਜੀਤ ਰੱਖਿਆ ਹੋਊਗਾ, ਉਸ ਨੂੰ ਇਸ ਫੀਲਡ 'ਚ ਆਉਣ ਲਈ ਆਪਣਾ ਨਾਮ ਅਲੀਸ਼ਾ ਰੱਖਣਾ ਪੈਂਦਾ ਹੈਗਾ। ਸੱਬੋ ਤੋਂ ਸਰਬਜੀਤ ਤੋਂ ਅਲੀਸ਼ਾ ਤੱਕ ਦਾ ਸਫ਼ਰ, ਇਸ ਫੀਲਡ 'ਚ ਕੀ ਕੁਝ ਗਲਤ ਹੁੰਦਾ, ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ। ਠੀਕ ਹੋ ਤੁਸੀਂ?
ਹਾਂਜੀ।
ਕੌਨਸ਼ੀਅਸ ਤਾਂ ਨਹੀਂ ਹੋ ਰਹੇ? ਡਰ ਤਾਂ ਨਹੀਂ ਲੱਗਦਾ?
ਨਹੀਂ ਨਹੀਂ
ਪਹਿਲਾਂ ਕਦੇ ਇੰਟਰਵਿਊ ਕੀਤੀ ਹੈ?
ਨਹੀਂ ਜੀ,
ਜਦੋਂ ਸਟੇਜ ਤੇ ਪਰਫਾਰਮ ਕਰਦੇ ਹੋ ਉਦੋਂ ਕਦੇ ਡਰ ਲੱਗਿਆ?
ਨਾ ਜੀ, ਬਿਲਕੁਲ ਵੀ ਨਹੀਂ।
ਉਦੋਂ ਕਿਉਂ ਨਹੀਂ ਡਰ ਲੱਗਦਾ?
ਬਸ ਕੰਮ ਹੈ ਜੀ, ਹੁਣ ਕਾਫੀ ਟਾਈਮ ਹੋ ਗਿਆ, ਇਸ ਕਰਕੇ ਡਰ ਲੱਗਦਾ ਹੀ ਨਹੀਂ।
ਕਿਉਂ ਇਸ ਫੀਲਡ 'ਚ ਕਿਵੇਂ ਆਏ ਸੀ, ਕਦੋਂ ਆਏ ਸੀ,
ਬਸ ਜੀ, ਇਸ ਲਾਈਨ 'ਚ ਕੰਮ ਕਰਦਿਆਂ ਨੂੰ ਮੈਨੂੰ ਕਾਫੀ ਟਾਈਮ ਹੋ ਗਿਆ।
ਕਿੰਨਾ ਸਮਾਂ,
ਮੈਂ 2004 ਤੋਂ ਕੰਮ ਸ਼ੁਰੂ ਕੀਤਾ ਜੀ।
ਕਿਉਂ ਸ਼ੁਰੂ ਕਰਨਾ ਪਿਆ,
ਇਹ ਜੀ ਘਰ ਦੀਆਂ ਮਜਬੂਰੀਆਂ ਬਸ ਜੀ।
ਕੀ ਮਜਬੂਰੀਆਂ ਇਹੋ ਜਿਹੀਆਂ ਸੀ?
ਘਰ 'ਚ ਫੈਮਿਲੀ ਮੰਨ ਲਓ ਮੈਂ, ਮੇਰੇ ਪਾਪਾ, ਮੰਮਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਬਠਿੰਡੇ ਦੇ।
ਖਾਸ ਹੈ ਸ਼ਹਿਰ ਦੇ ਕਿ ਕੋਈ ਲਾਗੇ ਪਿੰਡ ਸੀ?
ਹਾਂਜੀ ਹਾਂ, ਨਹੀਂ ਨਹੀਂ, ਖਾਸ ਸ਼ਹਿਰ।
ਕੀ ਕਿੰਨੇ ਭੈਣ ਭਾਈ ਸੀ ਤੁਸੀਂ?
ਅਸੀਂ ਦੋ ਭਾਈ, ਇੱਕ ਮੈਂ ਭੈਣ, ਤਿੰਨ ਜਣੇ।
ਤੁਹਾਨੂੰ ਇਹ ਕੰਮ ਕਿਉਂ ਕਰਨਾ ਪਿਆ ਫਿਰ?
ਪਾਪਾ ਦੀ ਡੈਥ ਹੋ ਗਈ ਸੀ ਜੀ।
ਕੀ ਗੱਲ ਹੋਈ ਸੀ?
ਉਹ ਬਸ ਥੋੜ੍ਹੇ ਬਿਮਾਰ ਸੀਗੇ, ਬਿਮਾਰ ਕਰਕੇ।
ਤੁਸੀਂ ਵੱਡੇ ਸੀ?
ਹਾਂਜੀ, ਮੈਂ ਵੱਡੀ ਘਰ ਤੋਂ, ਛੋਟਾ ਬ੍ਰਦਰ ਸੀਗਾ।
ਬ੍ਰਦਰ ਛੋਟੇ ਸੀ?
ਹਾਂਜੀ, ਇੱਕ ਬ੍ਰਦਰ ਮੇਰਾ ਵੱਡਾ, ਮਤਲਬ ਕਿ ਉਹ ਸਾਡੇ ਨਾਲ ਰਹਿੰਦੇ ਨਹੀਂ ਉਹ।
ਤੁਹਾਡੇ ਤੋਂ ਵੱਡਾ ਸੀਗਾ?
ਹਾਂਜੀ, ਮੇਰੇ ਤੋਂ ਵੱਡਾ, ਉਹ ਸ਼ੁਰੂ ਤੋਂ ਅਲੱਗ ਰਹਿੰਦੇ ਆ।
ਉਹ ਕਿਉਂ ਅਲੱਗ?
ਬਸ ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਵੈਸੇ, ਪਰ ਮੰਮਾ।
ਮੈਰਿਜ ਹੋ ਗਈ ਸੀ ਉਹਦੀ?
ਹਾਂਜੀ, ਮੈਰਿਜ ਹੋਈ ਵੀ ਉਹਨਾਂ ਦੀ।
ਮੈਰਿਜ ਹੋਣ ਤੋਂ ਬਾਅਦ ਅੱਡ ਹੋਇਆ?
ਨਹੀਂ, ਪਹਿਲਾਂ ਤਾਂ ਹੀ ਅੱਡ ਰਹਿੰਦੇ ਸ਼ੁਰੂ ਤੋਂ ਹੀ।
ਪਹਿਲੇ ਦਿਨ ਤੋਂ ਹੀ।
ਹਾਂਜੀ।
ਤੁਹਾਡੇ ਪਾਪਾ ਕੀ ਕੰਮ ਕਰਦੇ ਸੀ?
ਪਾਪਾ ਮੇਰੇ ਠੇਕੇਦਾਰ ਸੀਗੇ, ਮਿਸਤਰੀ।
ਪੱਕੀ ਉਸਾਰੀ ਦਾ ਕੰਮ ਕਰਦੇ ਸੀ।
ਹਾਂਜੀ।
ਫਿਰ ਜਦੋਂ ਮਤਲਬ ਪਾਪਾ ਦੀ ਡੈਥ ਹੁੰਦੀ ਹੈ, ਮਦਰ ਨਾਲ ਸੀਗੇ?
ਹਾਂਜੀ, ਮੰਮਾ ਨਾਲ ਸੀ।
ਫਿਰ ਘਰੇ ਕੋਈ ਕਮਾਉਣ ਵਾਲਾ ਨਹੀਂ ਸੀ?
ਨਹੀਂ ਜੀ, ਕੋਈ ਨਹੀਂ ਸੀ।
ਫਿਰ ਪਾਪਾ ਪਿਓ ਦਾ ਚਲੇ ਜਾਣਾ ਇਹ ਬਹੁਤ ਵੱਡਾ ਸਦਮਾ ਹੁੰਦਾ ਹੈਗਾ।
ਹਾਂਜੀ, ਹੁੰਦਾ ਹੀ, ਪਰ ਮੈਂ ਸੀਗੀ ਉਸ ਟਾਈਮ 13 ਸਾਲਾਂ ਦੀ।
ਤੁਸੀਂ ਕਿੰਨੀ ਉਮਰ ਦੇ ਸੀ ਉਦੋਂ? 13?
12-13 ਸਾਲਾਂ ਦੀ।
ਉਹ ਤਾਂ ਬਹੁਤ ਛੋਟੀ ਉਮਰ ਹੁੰਦੀ ਹੈ।
ਹਾਂਜੀ।
ਮਤਲਬ ਸ਼ਾਇਦ ਜਿਹੜਾ ਬੱਚਾ ਖੜਾ ਕੋਲੇ ਇੰਨੀ ਕੁ ਉਮਰ ਹੋਊਗੀ ਉਦੋਂ।
ਹਾਂਜੀ।
ਫਿਰ ਉਹ ਇਹ ਸਾਰਾ ਕੁਝ ਇੱਕਦਮ ਤੁਹਾਡੇ ਮੋਢਿਆਂ ਤੇ ਆ ਜਾਣਾ ਜਾਂ ਭਾਰ 13 ਸਾਲ ਦੇ ਬੱਚੇ ਲਈ ਤਾਂ।
ਨਹੀਂ ਜੀ, ਆਇਆ ਸੀਗਾ, ਮਤਲਬ ਵੀ ਉਸ ਟਾਈਮ ਮੰਮਾ ਨੇ ਥੋੜ੍ਹਾ ਜਿਹਾ ਮਤਲਬ ਕੰਮ 'ਤੇ ਲੱਗੇ ਉਹ ਥੋੜ੍ਹਾ ਟਾਈਮ।
ਘਰਾਂ 'ਚ ਕੰਮ ਕਰਨ ਵਾਸਤੇ?
ਹਾਂਜੀ, ਘਰਾਂ 'ਚ ਕੰਮ ਕਰਨ ਲੱਗ ਗਏ ਸੀਗੇ। ਫਿਰ ਉਸ ਤੋਂ ਬਾਅਦ ਮੰਨ ਲਓ।
ਤੁਸੀਂ ਫਿਰ ਪੜ੍ਹ ਨਹੀਂ ਸਕੇ ਹੋਗੇ?
ਨਹੀਂ, ਮੈਂ ਪੜ੍ਹ ਤਾਂ ਮੇਰੀ ਬਿਲਕੁਲ ਵੀ ਨਹੀਂ।
ਕਦੇ ਸਕੂਲ ਹੀ ਨਹੀਂ ਗਏ?
ਨਹੀਂ, ਸਕੂਲ ਗਈ ਆ, ਤਿੰਨ ਕਲਾਸਾਂ ਪਾਸ। ਤੇ
ਕਦੇ ਅੱਜ ਦਿਲ 'ਚ ਆਇਆ ਵੀ ਜੇ ਪਾਪਾ ਹੁੰਦੇ
ਹਾਂਜੀ, ਮੈਂ ਪੜ੍ਹ ਸਕਦੀ।
ਫਿਰ ਤੁਸੀਂ ਇਸ ਫੀਲਡ 'ਚ ਵੀ ਨਹੀਂ ਹੋਣਾ ਸੀਗਾ?
ਸ਼ੌਂਕ ਬਹੁਤ ਆ। ਹਾਂਜੀ ਹਾਂਜੀ, ਸ਼ੌਂਕ ਬਹੁਤ ਆ ਪੜ੍ਹਨ ਦਾ, ਮੈਨੂੰ ਹਜੇ ਵੀ ਬਹੁਤ ਸ਼ੌਂਕ ਆ।
ਪਾਪਾ ਯਾਦ ਆਉਂਦੇ?
ਬਹੁਤ ਆਉਂਦੀ। ਕਿਹਨੂੰ ਯਾਦ ਨਹੀਂ ਆਉਂਦਾ ਜੀ ਮਾਂ ਪਿਓ?
ਜੇ ਉਹ ਹੁੰਦੇ ਤੁਸੀਂ ਇਹ ਕੰਮ ਕਰਦੇ?
ਸ਼ਾਇਦ ਨਹੀਂ।
ਨਹੀਂ ਹੋਣਾ ਸੀਗਾ। ਉਹਨਾਂ ਨਾਲ ਕਿਸ ਤਰ੍ਹਾਂ ਦਾ ਲਗਾਵ ਸੀ ਪਾਪਾ ਨਾਲ ਤੁਹਾਡੇ? ਇਹ ਮਜਬੂਰੀਆਂ ਨੇ ਤੁਹਾਡੀਆਂ, ਮਤਲਬ ਜੇ ਤੁਹਾਨੂੰ ਇਸ ਫੀਲਡ 'ਚ ਆਉਣਾ ਪਿਆ, ਮੈਂ ਮਹਿਸੂਸ ਕਰ ਰਿਹਾ ਹੈਗਾ। ਨਹੀਂ ਤਾਂ ਦੇਖਣ ਵਾਲਿਆਂ ਨੂੰ ਤਾਂ ਇਹ ਲੱਗਦਾ ਹੁੰਦਾ ਕਿ ਜਿਹੜੀਆਂ ਨੱਚਣ ਵਾਲੀਆਂ ਕੁੜੀਆਂ ਨੇ ਸਾਹਮਣੇ ਸਾਡੇ ਪਰਫਾਰਮੈਂਸ, ਮੈਂ ਤਾਂ ਕਹਿੰਦਾ ਜਿਹੜੀਆਂ ਕਲਾ ਪੇਸ਼ ਕਰਦੀਆਂ ਨੇ, ਅਸੀਂ ਉਹਨਾਂ ਨੂੰ ਗਲਤ ਨਜ਼ਰ ਨਾਲ ਦੇਖਦੇ ਹਾਂ। ਤੁਹਾਡੀ ਇੱਕ ਮਜਬੂਰੀ ਸੀ ਕਿ ਤੁਹਾਨੂੰ ਇਸ ਫੀਲਡ 'ਚ ਆਉਣਾ ਪਿਆ। ਕਦੇ ਉਸ ਵੇਲੇ ਜਦੋਂ ਤੁਹਾਨੂੰ ਲੱਗਿਆ ਕਿ ਪਾਪਾ ਨਹੀਂ ਹੈ, ਤੁਹਾਨੂੰ ਲੱਗਿਆ ਕਿ ਮਾਤਾ ਭਾਰ ਉਠਾ ਰਹੀ ਹੈ, ਤਾਂ ਇੱਕ ਛੋਟਾ ਭਰਾ ਉਹਨੂੰ ਵੀ ਪਾਲਣਾ ਹਨਾ, ਤਾਂ
ਹਾਂਜੀ, ਮਜਬੂਰੀ। ਹਾਂਜੀ। ਨਹੀਂ, ਛੋਟੇ ਭਰਾ ਦੀ ਐਕਚੁਅਲੀ ਥੋੜ੍ਹੇ ਟਾਈਮ ਬਾਅਦ ਮੇਰੇ ਛੋਟੇ ਭਰਾ ਦੀ ਵੀ ਡੈਥ ਹੋ ਗਈ ਸੀ।
ਓਹੋ,
ਹਾਂਜੀ, ਪਹਿਲਾਂ ਮੰਨ ਲਓ ਪਾਪਾ ਬਿਮਾਰ ਰਹੇ, ਮੰਮਾ ਕੰਮ ਕਰਦੇ ਸੀਗੇ, ਮੰਮਾ ਦੀ ਕਮਾਈ ਨਾਲ ਇੰਨਾ ਨਹੀਂ ਹੋ ਸਕਦਾ ਸੀਗਾ, ਮਤਲਬ ਵੀ ਪਾਪਾ ਦਾ ਇਲਾਜ ਵੀ ਹੋਵੇ ਅਤੇ ਘਰ ਦਾ ਖਰਚ ਵੀ ਹੋਵੇ।
ਤੁਸੀਂ ਦੋਨੋਂ ਰਹਿ ਗਏ, ਦੂਜੇ ਭਰਾ ਨੇ ਨਹੀਂ ਪੁੱਛਿਆ?
ਹਾਂਜੀ, ਦੋਨੋਂ ਰਹਿ ਗਏ ਸੀ। ਨਹੀਂ ਜੀ, ਫਿਰ ਐਕਚੁਅਲੀ ਸਾਨੂੰ ਨਾ ਮਤਲਬ ਮੇਰੇ ਨਾਲ ਨਾ ਕੁੜੀ ਕਰ ਦਿੰਦੀ ਸੀ ਕੰਮ, ਆਰਕੈਸਟਰਾ ਦਾ ਕੰਮ ਕਰਦੇ ਸੀ, ਉਹਨਾਂ ਨੇ ਮੈਨੂੰ ਮਤਲਬ ਮੇਰੇ ਮੰਮਾ ਨੂੰ ਕਿਹਾ ਵੀ ਇਹਨੂੰ ਤੁਸੀਂ ਇਸ ਲਾਈਨ ਦੇ ਵਿੱਚ ਕੰਮ ਕਰਨ ਲਾ ਦਿਓ।
ਨਹੀਂ, ਉਹ ਕੁੜੀ ਕੌਣ ਸੀ?
ਉਹਨਾਂ ਦਾ ਨਾਮ ਸੀ,
ਨਹੀਂ, ਮਤਲਬ ਉਹ ਕੁੜੀ ਕੌਣ ਸੀ ਜਿਹੜੀ ਤੁਹਾਡੇ ਘਰ ਆਉਂਦੀ ਸੀਗੀ? ਤੁਹਾਡੀ ਮੰਮਾ ਨੂੰ ਜਾਣਦੀ ਸੀ ਜਾਂ ਤੁਹਾਨੂੰ ਜਾਣਦੀ ਸੀ?
ਹਾਂਜੀ, ਨਹੀਂ, ਮੇਰੇ ਮੰਮਾ ਨੂੰ ਜਾਣਦੇ ਸੀ ਉਹ।
ਤੁਸੀਂ ਉਦੋਂ ਕਿੰਨੇ ਸਾਲ ਦੇ ਸੀਗੇ?
ਮੈਂ 13-14 ਸਾਲਾਂ ਦੀ ਹੋਊਂਗੀ।
13-14 ਸਾਲ ਦੇ ਬੱਚੇ ਨੂੰ ਇਸ ਕੰਮ 'ਚ ਪਾ ਦੇਣਾ ਚੰਗਾ?
ਹਾਂਜੀ ਹਾਂਜੀ। ਨਹੀਂ, ਚੰਗਾ ਤਾਂ ਨਹੀਂ ਜੀ, ਬਾਕੀ ਮਜਬੂਰੀਆਂ ਬਹੁਤ ਹੁੰਦੀਆਂ ਜੀ।
ਤੁਸੀਂ 13 ਸਾਲ ਦੇ ਇਸ ਕੰਮ 'ਚ ਚਲੇ ਗਏ ਸੀ?
ਹਾਂਜੀ,
ਨਹੀਂ, 13 ਸਾਲ ਦੇ ਬਹੁਤ ਛੋਟੀ ਉਮਰ ਹੁੰਦੀ ਆ।
ਛੋਟੀ ਉਮਰ ਹੈ ਜੀ।
ਹਾਂ,
ਉਸ ਟਾਈਮ ਤੇ ਮੈਨੂੰ ਪਤਾ ਵੀ ਨਹੀਂ ਹੁੰਦਾ ਸੀ ਇੰਨਾ ਕੁਛ ਵੀ ਇਸ ਲਾਈਨ 'ਚ ਕੀ ਲੈਣਾ, ਕੀ ਮਤਲਬ ਵੀ ਹੁੰਦਾ ਇਹ 'ਚ ਕੁਛ ਵੀ ਨਹੀਂ।
ਉਹ ਕੁੜੀ ਘਰ ਆਉਂਦੀ ਸੀ ਤੁਹਾਡੇ, ਉਹਨੇ ਕਿਹਾ ਕਿ ਵੀ ਜੇ ਘਰ ਦੀ ਮਜਬੂਰੀ ਆ ਤਾਂ ਇਸ ਲਾਈਨ 'ਚ ਲਿਆਓ, ਉਹ ਤੁਹਾਨੂੰ ਲੈ ਕੇ ਜਾਣ ਲੱਗੇ।
ਹਾਂਜੀ, ਘਰ ਆਉਂਦੇ ਸੀ। ਹਾਂਜੀ ਹਾਂਜੀ, ਉਹ ਲੈ ਕੇ ਲਾ।
ਫਿਰ ਜਦੋਂ ਤੁਹਾਨੂੰ ਪਹਿਲੇ ਦਿਨ ਤੁਸੀਂ ਗਏ, ਕੀ ਤੁਹਾਨੂੰ ਕੀ ਮਹਿਸੂਸ ਹੋਇਆ ਜਦੋਂ ਪਹਿਲੇ ਦਿਨ ਗਏ?
ਹਾਂਜੀ, ਬਹੁਤ ਡਰ ਲੱਗਿਆ ਸੀਗਾ ਜੀ, ਡਰ ਲੱਗਿਆ ਸੀ, ਮੈਂ ਸਟੇਜ ਤੋਂ ਵਾਪਸ ਆ ਗਈ ਸੀ।
ਹੈਂ, ਕਿਉਂਕਿ ਤੁਸੀਂ ਤਾਂ ਕਦੇ ਸਕੂਲ ਨਹੀਂ ਗਏ, ਕਦੇ ਕੋਈ ਡਾਂਸ ਕੰਪੀਟੀਸ਼ਨ ਨਹੀਂ ਜਿੱਤਿਆ ਜਾਂ ਕਿਸੇ ਡਾਂਸ ਵਾਲੇ ਸਕੂਲ 'ਚ ਸਿੱਖੇ ਹੋ।
ਨਹੀਂ ਨਹੀਂ। ਹਾਂਜੀ, ਪਹਿਲੀ ਵਾਰ ਗਈ, ਮੈਨੂੰ ਬਹੁਤ ਡਰ ਲੱਗਿਆ। ਲੋਕ ਜਦੋਂ ਕਿ ਮੈਂ ਸਟੇਜ 'ਤੇ ਗਈ ਨਾ, ਲੋਕ ਕਾਫੀ ਰੌਲਾ ਪਾਉਣ ਲੱਗ ਗਏ।
ਹੂੰ
ਰੌਲਾ ਸੁਣ ਕੇ ਮੈਂ ਵਾਪਸ ਆ ਗਈ ਸੀ ਸਟੇਜ ਤੋਂ, ਮੈਂ ਡਰ ਗਈ। ਅੰਦਰ ਆ ਕੇ ਮੈਂ ਰੋਣ ਲੱਗ ਗਈ।
ਹੂੰ
ਫਿਰ ਮੇਰੇ ਤੋਂ ਕਾਫੀ ਜਿਹੜੀਆਂ ਸੀਨੀਅਰ ਕੁੜੀਆਂ ਸੀਗੀਆਂ, ਵੱਡੀਆਂ ਵੱਡੀਆਂ ਕੁੜੀਆਂ ਸੀਗੀਆਂ, ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਡਰਨ ਵਾਲੀ ਕੋਈ ਗੱਲ ਨਹੀਂ, ਤੂੰ ਹੌਸਲਾ ਰੱਖ, ਮਤਲਬ ਵੀ ਸਾਨੂੰ ਦੇਖ ਤੂੰ ਵੀ ਅਸੀਂ ਕਰ ਰਹੇ ਤਾਂ ਸਾਨੂੰ ਦੇਖ ਦੇਖ ਕੇ ਤੂੰ ਜਿਵੇਂ ਅਸੀਂ ਕਰਾਂਗੇ ਉਵੇਂ ਕਰੀ ਚੱਲੀ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਹੌਸਲਾ ਦਿੱਤਾ, ਹੋਰ ਅੱਜ ਹੋਰ ਕੱਲ੍ਹ ਹੋਰ, ਵੀ ਇੱਦਾਂ ਹੀ ਕੰਮ ਚੱਲੀ ਗਿਆ। ਦੇਖ ਲਓ ਮੰਨ ਲਓ ਵੀ ਉਸ ਤੋਂ ਬਾਅਦ ਮਤਲਬ ਹੌਲੀ ਹੌਲੀ ਚੇਂਜ ਆਉਂਦਾ ਗਿਆ ਖੁਦ। ਫਿਰ ਮੈਨੂੰ ਆਪਣੇ ਆਪ ਨੂੰ ਮਹਿਸੂਸ ਹੋਣ ਲੱਗੇ ਵੀ ਇਸ ਲਾਈਨ 'ਚ ਪੈਸੇ ਆ ਰਹੇ ਆ।
ਪੈਸੇ ਕਰਕੇ ਕਰਨਾ ਪਿਆ।
ਹਾਂਜੀ, ਪੈਸੇ ਆ ਰਹੇ ਆ।
ਮਾਤਾ ਨੇ ਨਹੀਂ ਰੋਕਿਆ?
ਨਹੀਂ ਜੀ,
ਮਾਤਾ ਨੇ ਮਜਬੂਰੀ ਕਰਕੇ।
ਮਜਬੂਰੀ ਕਰਕੇ ਜੀ।
ਭਰਾ ਕਿਤੇ ਇਸ ਗੱਲ ਕਰਕੇ ਤਾਂ ਨਹੀਂ ਅੱਡ ਹੋ ਗਿਆ ਸੀ ਕਿ ਕੁੜੀ ਆਰਕੈਸਟਰਾ 'ਚ ਜਾਂ ਸੱਭਿਆਚਾਰ ਗਰੁੱਪ 'ਚ ਕੰਮ ਕਰ?
ਨਹੀਂ ਜੀ, ਉਸ ਟਾਈਮ ਤਾਂ ਮੈਂ ਕਰਦੀ ਵੀ ਨਹੀਂ ਸੀਗੀ।
ਕੋਈ ਹੋਰ ਰਿਸ਼ਤੇਦਾਰ? ਕਿਉਂਕਿ ਇਹ ਕੰਮ ਜੇ ਮੈਂ ਨਹੀਂ ਕਹਿੰਦਾ ਇਹ ਕੰਮ ਮਾੜਾ, ਕਿਤੇ ਮੇਰੀ ਗੱਲ ਤੋਂ ਲੱਗੇ, ਮੈਂ ਕਹਿੰਦਾ ਕੰਮ ਤਾਂ ਕੰਮ ਹੈ, ਜਿਹੜਾ ਬੰਦਾ ਕੰਮ ਕਰਦਾ, ਅਸੀਂ ਕਿਹੜਾ ਕੋਈ ਗਲਤ ਕੰਮ ਕਰ ਰਹੇ ਹਾਂ, ਇੱਥੇ ਗਲਤ ਕੰਮ ਕਰਨ ਵਾਲੇ ਬਹੁਤ ਨੇ, ਪਰ ਲੋਕ ਕਹਿੰਦੇ ਨੇ, ਲੋਕ ਇਹ ਮੰਨਦੇ ਨਹੀਂ, ਸਾਡੀ ਸੁਸਾਇਟੀ ਇਹ ਗੱਲ ਨਹੀਂ ਮੰਨਦੀ ਕਿ ਤੁਸੀਂ ਸਮਝਦੇ ਹੋ ਗੱਲ ਅਸੈਪਟ ਨਹੀਂ ਕਰਦੇਗੇ।
ਹਾਂਜੀ ਹਾਂਜੀ। ਨਹੀਂ, ਮੈਂ ਸਮਝਦੀ ਹਾਂ ਜੀ।
ਤੁਹਾਡੇ ਰਿਸ਼ਤੇਦਾਰਾਂ ਨੇ ਤਾਂ ਕਿਸੇ ਨੇ ਤਾਂ ਕਿਹਾ ਹੋਣਾ ਵੀ ਕਿੱਧਰਲੇ ਪਾਸੇ?
ਨਹੀਂ, ਸਾਡੇ ਸਾਰੇ ਆਉਣੋਂ ਹਟ ਗਏ ਜੀ ਸੀ।
ਕੋਈ ਨਹੀਂ ਆਇਆ? ਕੋਈ ਮਾਮਾ?
ਨਾ ਜੀ, ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਜਦੋਂ ਮੇਰੇ ਭਰਾ ਦੀ ਡੈਥ ਹੋਈ ਸੀ, ਸਾਡੇ ਕੋਲ ਕੋਈ ਰਿਸ਼ਤੇਦਾਰ ਕੋਈ ਵੀ ਨਹੀਂ ਆਇਆ ਸੀ।
ਉਹ ਬਾਅਦ ਚ ਹੋਈ ਡੈਥ ਤੁਹਾਡੇ ਇਸ ਕੰਮ ਤੋਂ ਬਾਅਦ?
ਹਾਂਜੀ।
ਅੱਛਾ, ਡੈਥ ਤੇ ਵੀ ਨਹੀਂ ਆਏ ਇਸ ਕਰਕੇ ਕਿ ਤੁਸੀਂ ਇਹ ਕੰਮ ਕਰਦੇ ਹੋ?
ਨਹੀਂ, ਕੋਈ ਵੀ। ਇਸ ਕਰਕੇ ਕਿ ਮੇਰਾ ਵੱਡਾ ਬ੍ਰਦਰ ਜਿਹੜਾ ਸੀ ਉਹ ਵੀ ਨਹੀਂ ਆਇਆ ਸੀ।
ਅੱਛਾ, ਇਸ ਕੰਮ ਕਰਕੇ ਵੀ ਰਿਸ਼ਤੇਦਾਰ ਪਾਸੇ ਹੋ ਗਏ ਵੀ ਕੁੜੀ ਇੱਧਰ ਜਾ।
ਹਾਂਜੀ ਹਾਂਜੀ। ਹਾਂ, ਸਾਰੇ ਰਿਸ਼ਤੇਦਾਰ ਵੀ ਇਹ ਕੀ ਕਰਨ ਲੱਗ ਗਏ, ਵੀ ਸਾਡੀ ਫੈਮਿਲੀ 'ਚ ਕੋਈ ਕਰਦਾ ਹੀ ਨਹੀਂ ਇਹੋ ਜਿਹਾ ਕੰਮ, ਵੀ ਤੁਸੀਂ ਕੀ ਕਰ ਰਹੇ ਹੋ।
ਹੂੰ
ਮੇਰੇ ਮੰਮਾ ਨੂੰ ਵੀ ਕਾਫੀ ਉਹਨਾਂ ਨੇ ਮਤਲਬ ਵੀ ਬੋਲੇ ਕਾਫੀ ਵੀ ਤੁਸੀਂ ਕਿਸ ਲਾਈਨ 'ਚ ਪਾ ਤੀ।
ਹੂੰ
ਫਿਰ ਮੇਰੇ ਮੰਮਾ ਨੇ ਕਿਹਾ ਵੀ ਤੁਸੀਂ ਸਾਡਾ ਸਾਥ ਨਹੀਂ ਦਿੱਤਾ, ਤੁਸੀਂ ਆਓ ਮੇਰੇ ਕੋਲੇ।
ਹੂੰ ਉਦੋਂ ਕੋਈ ਪੁੱਛਣ ਤਾਂ ਆਇਆ ਨਹੀਂਗਾ ਵੀ ਤੁਹਾਡੇ ਘਰੇ ਆਟਾ ਹੈ ਕਿ ਨਹੀਂ ਹੈ?
ਹਾਂਜੀ, ਪੁੱਛਣ ਤਾਂ ਆਇਆ ਨਹੀਂ। ਹਾਂਜੀ, ਤੇ ਹੁਣ ਸਾਰੇ, ਹੁਣ ਦੇਖ ਲਓ ਮੈਂ ਕੰਮ ਕਰਦੀ ਹਾਂ, ਸਾਰਾ ਕੁਝ ਹੀ ਆਪਣਾ ਹੈਗਾ, ਹੁਣ ਸਾਰੇ ਆਉਂਦੇ ਆ,
ਹੂੰ ਹੁਣ ਸਾਰੇ ਆਉਣ ਲੱਗ ਗਏ, ਹੁਣ ਗੱਡੀ ਵੀ ਖੜੀ ਹੈ ਤੁਹਾਡੇ ਕੋਲ, ਤੁਹਾਡਾ ਘਰ ਵੀ ਹੈਗਾ ਗਾ ਆਪਣਾ।
ਸਾਰੇ ਆਉਣ ਲੱਗ ਗਏ। ਹਾਂਜੀ, ਘਰ ਵੀ ਆਪਣਾ। ਹਾਂਜੀ ਹਾਂਜੀ।
ਮਾਪੇ ਤੁਹਾਡੇ ਨਾਲ ਸੀ, ਚਲੋ ਪਿਓ ਤੁਹਾਡਾ ਨਾਲ ਸੀ, ਮਾਤਾ ਨਾਲ ਸੀ। ਅੱਜ ਤੁਹਾਨੂੰ ਤੁਹਾਡੇ ਪਤੀ ਦਾ ਬਹੁਤ ਸਹਿਯੋਗ ਹੈ, ਮੈਂ ਬਾਈ ਰਿੰਕੂ ਬੈਠੇ ਨੇ ਨਾਲ, ਪੂਰਾ ਸਹਿਯੋਗ ਕਰਦੇ ਨੇ।
ਹਾਂਜੀ। ਹਾਂਜੀ, ਮੇਰੇ ਹਸਬੈਂਡ ਬਹੁਤ ਵਧੀਆ ਨੇ। ਹਾਂਜੀ।
ਨਹੀਂ, ਅੱਜ ਕੱਲ੍ਹ ਜਿਵੇਂ ਆਪਾਂ ਮਰਦਾਂ ਦੀ ਗੱਲ ਕਰਦੇ, ਮਰਦ ਤਾਂ ਚਾਹੁੰਦੇ ਨਹੀਂ ਔਰਤ ਕਿਵੇਂ ਸਟੇਜ ਤੇ ਨੱਚੂਗੀ, ਸਾਡੀ ਸੁਸਾਇਟੀ 'ਚ ਕਿਹਾ ਜਾਂਦਾ ਇਹ।
ਨਹੀਂ ਜੀ। ਹਾਂਜੀ, ਕਿਹਾ ਜਾਂਦਾ, ਬਟ ਸਾਡੇ ਵਿੱਚ ਨਾ ਮਤਲਬ ਵੀ ਕੁਛ ਇਹੋ ਜਿਹਾ ਮਾਹੌਲ ਹੋ ਗਿਆ ਘਰ ਦੇ ਵਿੱਚ ਵੀ ਮੈਂ ਤੁਹਾਨੂੰ ਐਕਚੁਅਲੀ ਗੱਲ ਦੱਸਾਂ, ਜਦੋਂ ਮੇਰੀ ਮੈਰਿਜ ਹੋ ਗਈ ਨਾ, ਮੰਮਾ ਨੇ ਲੋਕਾਂ ਨੇ ਕਿਹਾ ਵੀ ਕੁੜੀ ਵੱਡੀ ਹੋ ਗਈ, ਹੁਣ ਤੇ ਇਹਦਾ ਵਿਆਹ ਕਰ ਦੇ, ਕਿਉਂਕਿ ਇਸ ਲਾਈਨ ਦੇ ਵਿੱਚ ਕੁੜੀਆਂ ਜ਼ਿਆਦਾਤਰ ਆਪਣੀ ਮਰਜ਼ੀ ਨਾਲ ਵਿਆਹ ਕਰਾ ਲੈਂਦੀਆਂ ਨੇ।
ਹੂੰ ਹੂੰ ਤੁਸੀਂ ਨਹੀਂ ਕਰਾਇਆ?
ਨਹੀਂ ਜੀ, ਆਪਣੀ ਮਰਜ਼ੀ ਨਾਲ ਕੁੜੀ ਮੁੰਡੇ ਕਿਸੇ ਨਾਲ ਗੱਲਬਾਤ ਹੋ ਗਈ ਜਾਂ ਭੱਜ ਜਾਂਦੀਆਂ ਨੇ ਜਾਂ ਵਿਆਹ ਕਰਾ ਲੈਂਦੀਆਂ ਨੇ।
ਹੂੰ ਇਸ ਲਾਈਨ 'ਚ?
ਹਾਂਜੀ, ਇਸ ਲਾਈਨ 'ਚ ਜ਼ਿਆਦਾਤਰ ਬਹੁਤ ਇਹੀ ਕੁਛ ਹੁੰਦਾ ਹੈ।
ਹੂੰ ਹੂੰ
ਠੀਕ ਹੈ ਜੀ। ਫਿਰ ਮੇਰੇ ਮੰਮਾ ਨੇ ਕਿਹਾ ਵੀ ਮੈਂ ਤੇਰਾ ਰਿਸ਼ਤਾ ਕਰਨਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਵੀ ਜਿੱਥੇ ਮੰਮਾ ਤੁਸੀਂ ਕਹੋਗੇ ਮੈਂ ਉੱਥੇ ਹੀ ਕਰਾਂਗੀ, ਪਰ ਤੁਸੀਂ ਵੇਟ ਕਰ ਲਓ ਥੋੜ੍ਹਾ ਜਿਹਾ।
ਹੂੰ
ਮੰਮਾ ਕਹਿੰਦੀ ਵੀ ਨਹੀਂ, ਮੈਨੂੰ ਲੋਕ ਐਂ ਕਹਿੰਦੇ, ਲੋਕ ਐਂ ਕਹਿੰਦੇ।
ਹੂੰ
ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਕਰ ਲਓ।
ਜੀ।
ਹਾਂਜੀ, ਫਿਰ ਇੱਦਾਂ ਕਰਦੇ ਕਰਦੇ ਮੰਨ ਲਓ ਸਾਡੇ ਨਾ ਕੋਈ ਮਤਲਬ ਰਿਸ਼ਤਾ ਲੈ ਕੇ ਆ ਗਿਆ ਘਰੇ ਇਹਨਾਂ ਦਾ।
ਹੂੰ
ਮੇਰੇ ਹਸਬੈਂਡ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਕੁੜੀ ਦੀ ਮੈਰਿਜ ਕਰਵਾ ਦਿੰਦੇ, ਵੀ ਇੱਦਾਂ ਕਰਕੇ ਸਿੱਖ ਪਰਿਵਾਰ ਦੇ, ਜੱਟ ਸਿੱਖ ਨੇ, ਵੀ ਜੱਟ ਸਿੱਖ ਪਰਿਵਾਰ।
ਹੂੰ
ਮੇਰੇ ਮੰਮਾ ਕਹਿੰਦੇ ਵੀ ਕੱਲ੍ਹ ਨੂੰ ਮੇਰੇ ਬੱਚੇ ਨੂੰ ਐਂ ਕਹਿਣ ਹੈ ਨਾ ਵੀ ਕਿਉਂਕਿ ਅਸੀਂ ਹੋਰ ਬਰਾਦਰੀ ਦੇ ਹਾਂ, ਵੀ ਉਹ ਹੋਰ ਬਰਾਦਰੀ ਦੇ, ਇੱਦਾਂ ਕੁਛ।
ਹੂੰ
ਉਹ ਕਹਿੰਦੇ ਵੀ ਨਹੀਂ, ਇੱਦਾਂ ਦਾ ਕੁਛ ਨਹੀਂ ਹੋਊਗਾ, ਤੁਹਾਡਾ ਰਿਸ਼ਤਾ ਕਰਾ ਦੇ। ਫਿਰ ਉਹਨਾਂ ਨੇ ਰਿਸ਼ਤਾ ਕਰਾਇਆ। ਫਿਰ ਮੇਰੇ ਸੱਸ ਸਹੁਰਾ ਜਿਹੜੇ ਨੇ, ਉਹਨਾਂ ਨੂੰ ਐਕਚੁਅਲੀ ਪਤਾ ਸੀਗਾ ਵੀ ਮੈਂ ਇਸ ਕੰਮ ਕਰਦੀ, ਕਿਉਂਕਿ ਮੈਂ ਇਸ ਲਾਈਨ ਦੇ ਵਿੱਚ ਸੀ, ਜਿਵੇਂ ਮੈਂ ਉਹਨਾਂ ਕੋਲ ਕੋਈ ਵੀ ਕਿਸੇ ਗੱਲ ਦਾ ਲੁੱਕ ਲੁਕਾ ਨਹੀਂ ਰੱਖਿਆ ਸੀਗਾ।
ਹੂੰ
ਮੈਂ ਮੇਰੀ ਮੰਮਾ ਨੇ ਪਹਿਲਾਂ ਕਿਹਾ ਸੀ ਵੀ ਤੁਸੀਂ ਸਾਰਾ ਦੱਸਣਾ ਵੀ ਮੈਂ ਇਸ ਲਾਈਨ 'ਚ ਹੈਗੀ ਹਾਂ, ਵੀ ਮੈਂ ਡਾਂਸ ਕਰਦੀ ਹਾਂ, ਡਾਂਸ ਕਰਕੇ ਸਾਡਾ ਘਰ ਦਾ ਗੁਜ਼ਾਰਾ ਹੁੰਦਾ ਜੋ ਕੁਛ ਵੀ ਹੈ।
ਹੂੰ
ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਮੈਰਿਜ ਤੋਂ ਪਹਿਲਾਂ ਕੁਛ ਵੀ ਕਰਦੇ ਹੋ, ਪਰ ਹਾਂਜੀ, ਮੇਰੇ ਸਹੁਰਾ ਪਰਿਵਾਰ, ਉਹ ਕਹਿੰਦੇ ਵੀ ਹੁਣ ਤੁਸੀਂ ਇਹੋ ਜਿਹਾ ਕੁਛ ਨਹੀਂ ਕਰਨਾ।
ਜਿਹੜੇ ਤੁਹਾਡੇ ਹਸਬੈਂਡ ਦੀ ਫੈਮਿਲੀ ਸੀ,
ਅਸੀਂ ਹਾਂਜੀ।
ਉਹਨਾਂ ਨੇ ਇਹ ਕਹਿਤਾ। ਪਰ ਤੁਹਾਡੇ ਹਸਬੈਂਡ ਵੀ ਇਹ ਕੰਮ ਕਰਦੇ ਸੀ, ਕਹਿੰਦੇ ਡੀਜੇ ਦਾ ਕੰਮ ਉਹਨਾਂ ਨੇ ਦੱਸਿਆ ਲੁਧਿਆਣੇ 'ਚ ਕਰਦੇ ਸੀ
ਹਾਂਜੀ, ਉਹ ਕਰਦੇ ਹੋਣਗੇ, ਬਟ ਮੈਨੂੰ ਨਹੀਂ ਇਸ ਗੱਲ ਦਾ ਪਤਾ ਸੀਗਾ।
ਜੀ,
ਹਾਂਜੀ, ਤੇ ਨਾ ਹੀ ਉਹਨਾਂ ਨੇ ਮੈਨੂੰ ਕਦੀ ਮਤਲਬ ਵੀ ਇਸ ਦੱਸਿਆ ਸੀ। ਮੈਂ ਉਹਨਾਂ ਨੂੰ ਦੱਸਤਾ ਸੀਗਾ ਤੇ ਮੈਨੂੰ ਇਹ ਦੱਸਿਆ ਗਿਆ ਸੀ, ਉਹ ਮਤਲਬ ਫੈਕਟਰੀ 'ਚ ਕੰਮ ਦੱਸਿਆ ਗਿਆ ਸੀ ਵੀ ਫੈਕਟਰੀ 'ਚ ਕੰਮ ਕਰਦੇ ਨੇ। ਅਸੀਂ ਕਿਹਾ ਵੀ ਚਲੋ ਠੀਕ ਹੈ ਨਾ। ਬਾਕੀ ਮੇਰੇ ਸਹੁਰਾ ਫੈਮਿਲੀ ਬਹੁਤ ਵਧੀਆ ਨੇ ਸਾਰੇ, ਤੇ ਉਹਨਾਂ ਨੇ ਕਹਿ ਤਾ ਚਲੋ ਮੈਂ ਹਾਂਜੀ, ਮੈਂ ਛੱਡਤਾ ਸੀਗਾ ਜੀ।
ਵੀ ਵਿਆਹ ਤੋਂ ਬਾਅਦ ਇਹ ਕੰਮ ਨਹੀਂ ਕਰਨਾ। ਹੂੰ ਕਿੰਨਾ ਚਿਰ?
ਮੈਂ ਛੱਡ ਰੱਖਿਆ ਜੀ ਘੱਟ ਤੋਂ ਘੱਟ 2-3 ਸਾਲ ਕੰਮ ਛੱਡ ਰੱਖਿਆ, 2 ਸਾਲ।
ਅੱਛਾ,
ਹਾਂਜੀ, 2 ਸਾਲ ਕੰਮ ਛੱਡ ਰੱਖਿਆ। ਉਸ ਤੋਂ ਬਾਅਦ ਮੰਨ ਲਓ ਘਰੇ ਮਤਲਬ ਵੀ ਕੋਈ ਸਿਚੁਏਸ਼ਨ ਇਹੋ ਜਿਹੀ ਆ ਗਈ, ਸਾਨੂੰ ਪਿੰਡ ਰਹਿਣ ਤੋਂ ਥੋੜ੍ਹਾ ਜਿਹਾ ਸਾਨੂੰ ਐਂ ਹੋ ਗਿਆ ਵੀ ਘਰ ਦਾ ਥੋੜ੍ਹਾ ਖਰਚ ਔਖਾ ਹੋ ਗਿਆ ਕਰਨਾ।
ਕਿ ਬਣਨੋਂ ਨੂੰ ਹਟ ਗਈ ਸੀਗੀ?
ਨਹੀਂ, ਬਣਦੀ ਤਾਂ ਮੇਰੀ ਤਾਂ ਬਹੁਤ ਬਣਦੀ ਹੈ ਜੀ, ਮੇਰੇ ਸੱਸ ਸਹੁਰੇ ਨਾਲ ਸਾਰਿਆਂ ਨਾਲ।
ਹੂੰ ਕਈ ਵਾਰੀ ਹੁੰਦਾ ਹੈਗਾ ਕਿ ਬਣਨੋਂ ਹਟ ਜਾਂਦੀ ਹੈ, ਸੱਸ ਚੰਗੀ ਨਹੀਂ ਲੱਗਣ ਲੱਗ ਜਾਂਦੀ, ਫਿਰ ਬੰਦਾ ਕਹਿੰਦਾ ਕਿ ਕੋਈ ਨਹੀਂ, ਘਰ ਵਾਲੇ ਨੂੰ ਲੈ ਕੇ ਸ਼ਹਿਰ ਚੱਲਦੇ ਹਾਂ।
ਨਹੀਂ ਨਹੀਂ, ਮੇਰੀ ਬਹੁਤ ਬਣਦੀ ਹੈ। ਨਹੀਂ, ਮੇਰੀ ਸੱਸ ਵੀ ਬਹੁਤ ਵਧੀਆ ਨੇ। ਨਹੀਂ, ਮੈਂ ਨਹੀਂ ਕਿਹਾ ਜੀ, ਇਹ ਮੇਰੇ ਹਸਬੈਂਡ ਨੇ ਕਿਹਾ।
ਹਾਂ, ਕਿਹਨੇ ਕਿਹਾ? ਅੱਛਾ, ਵੀ ਬਣਦੀ ਹੈ ਨਹੀਂ ਸੀ
ਮੇਰੇ ਹਸਬੈਂਡ ਮਤਲਬ ਵੀ ਇਹਨਾਂ ਦੀ ਥੋੜ੍ਹੀ ਜਿਹੀ ਘੱਟ, ਹਾਂਜੀ, ਇਹਨਾਂ ਦੀ ਸ਼ੁਰੂ ਤੋਂ ਹੀ ਘੱਟ ਬਣਦੀ ਹੈ ਫੈਮਿਲੀ ਨਾਲ।
ਫੈਮਿਲੀ ਨਾਲ।
ਮੇਰੀ ਤਾਂ ਬਹੁਤ ਬਣਦੀ ਸੀ।
ਹੂੰ
ਫਿਰ ਮਤਲਬ ਵੀ ਇਹਨਾਂ ਨੇ ਕਿਹਾ ਵੀ ਆਪਾਂ ਸ਼ਹਿਰ 'ਚ ਜਾ ਕੇ ਰਹਿੰਦੇ ਹਾਂ, ਆਪਾਂ ਕੋਈ ਕੰਮ ਵਧੀਆ ਕਰ, ਕਿਉਂਕਿ ਪਿੰਡ 'ਚ ਇੰਨਾ ਕੰਮ ਹੈ ਨਹੀਂ ਸੀਗਾ, ਕਿਉਂਕਿ ਗੱਡੀ ਦਾ ਕੰਮ ਕਰਨ ਲੱਗ ਗਏ ਸੀ, ਗੱਡੀ ਚਲਾਉਂਦੇ ਸੀ, ਫੈਕਟਰੀ ਨਾਲ ਇੰਨਾ ਗੁਜ਼ਾਰਾ ਨਹੀਂ ਹੁੰਦਾ ਸੀ, ਫੈਕਟਰੀ ਦੇ ਖਰਚੇ ਨਾਲ ਹੈ ਨਾ, ਤਨਖਾਹਾਂ ਨਾਲ।
ਜੀ ਜੀ। ਹੂੰ
ਫਿਰ ਅਸੀਂ ਦੋਨਾਂ ਨੇ ਸਲਾਹ ਕੀਤੀ, ਅਸੀਂ ਮਤਲਬ ਵੀ ਬਠਿੰਡੇ ਵਾਪਸ ਆ ਗਏ।
ਸ਼ਹਿਰ ਵਾਪਸ ਆ ਗਏ।
ਹਾਂਜੀ, ਸ਼ਹਿਰ ਆ ਗਏ।
ਹੂੰ
ਸ਼ਹਿਰ ਵਾਪਸ ਆ ਕੇ ਅਸੀਂ ਆਪਣੀ ਮੰਮਾ ਕੋਲੇ ਰਹਿਣ ਲੱਗ ਗਏ।
ਹੂੰ
ਮੰਮਾ ਕੋਲੇ ਰਹਿਣ ਲੱਗ ਗਏ। ਤੁਸੀਂ ਹੁਣ ਮੇਰੀ ਗੱਲ ਦਾ ਪਤਾ ਨਹੀਂ ਕੁਛ ਕੁੜੀਆਂ ਨੂੰ ਵੀ ਸ਼ਾਇਦ ਸਹੀ ਨਾ ਲੱਗੇ ਇਸ ਗੱਲ, ਜਾਂ ਫਿਰ ਕਿਸੇ ਫੈਮਿਲੀ ਨੂੰ ਵੀ ਮੇਰੀ ਗੱਲ ਥੋੜ੍ਹੀ ਚੁਭੂਗੀ, ਬਟ ਮੇਰੀ ਮੰਮਾ ਨੇ ਵੀ ਇੱਕ ਟਾਈਮ 'ਤੇ ਨਾ ਸਾਨੂੰ ਇਹ ਗੱਲ ਕਹਿ ਤੀ ਸੀ, ਤੁਸੀਂ ਆਪ ਦਾ ਘਰ-ਬਾਰ ਲੈ ਕੇ ਤੇ ਅੱਡ ਰਹੋ।
ਹੂੰ। ਉਹੀ ਮਾਂ ਜਿਹਨੂੰ ਤੁਸੀਂ ਪੈਸੇ ਕਮਾ ਕੇ ਲਿਆਉਂਦੇ ਸੀ।
ਹਾਂਜੀ, ਜਿਸ ਮਾਂ ਨੂੰ ਮੈਂ ਯਾਨੀ ਕਿ ਭਾਂਡੇ ਮਾਂਜਣੇ ਛੁਡਾ ਕੇ ਵੀ ਵਧੀਆ ਤਰੀਕੇ ਨਾਲ ਰਹਿਣ ਸਹਿਣ ਲਾਇਆ ਜੋ ਕੁਛ।
ਹੂੰ। ਤੁਹਾਡਾ ਭਰਾ ਵਾਪਸ ਆ ਗਿਆ ਹੋਣਾ,
ਨਾ ਜੀ।
ਕੋਈ ਥਾਂ ਨਾ ਹੋਣਾ ਕਿਸੇ ਦੇ?
ਨਾ ਜੀ, ਕੁਛ ਨਹੀਂ।
ਅੱਛਾ।
ਹਾਂਜੀ, ਕੁਛ ਵੀ ਨਹੀਂ। ਤੇ ਪਤਾ ਹੀ ਨਹੀਂ ਜੀ, ਕੁਛ ਲੋਕ ਹੋ ਸਕਦਾ ਕੁਛ ਲੋਕੀ ਕਹਿਣ ਲੱਗ ਗਏ ਹੋਣ।
ਨਹੀਂ, ਫਿਰ ਇਹ ਕਿਉਂ ਹੋਇਆ? ਮਾਂ ਦੇ ਦਿਮਾਗ 'ਚ ਇਹ ਗੱਲ ਕਿਉਂ ਆਈ?
ਅੱਜ ਕੱਲ੍ਹ ਤੁਹਾਨੂੰ ਪਤਾ ਲੋਕ ਬਹੁਤ ਗੱਲਾਂ ਕਰਨ ਲੱਗ ਜਾਂਦੇ, ਕੁੜੀ ਵਾਪਸ ਆ ਕੇ ਰਹਿਣ ਲੱਗ ਗਈ, ਚੰਗਾ ਨਹੀਂ ਲੱਗਦਾ ਜਵਾਈ।
ਹੂੰ।
ਕੁਛ ਲੋਕ ਤਾਂ ਐ ਵੀ ਕਹਿਣ ਲੱਗ ਗਏ ਸੀ ਮੇਰੀ ਮੰਮਾ ਨੂੰ ਕਿ ਜਵਾਈ ਤੇਰਾ ਤੇਰਾ ਘਰ ਨੱਪਣ ਵਾਸਤੇ ਆਇਆ, ਵੀ ਤੇਰਾ ਘਰ ਮਤਲਬ ਜਿਹੜਾ ਸੀ ਘਰ ਆ ਤੁਹਾਡਾ, ਵੀ ਇਸ ਲਾਲਚ ਦੇ ਮਾਰੇ ਵਾਪਸ ਆਇਆ।
ਹੂੰ। ਅੱਛਾ ਜੀ।
ਹਾਂਜੀ, ਤੇ ਉਸ ਤੋਂ ਬਾਅਦ ਮੈਂ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਕੰਮ ਸਟਾਰਟ ਕਰ ਲੈਂਦੇ ਹਾਂ। ਇਹ ਕਹਿੰਦੇ ਵੀ ਨਹੀਂ, ਬੇਇੱਜ਼ਤੀ ਹੋ ਜੂਗੀ।
ਸੱਭਿਆਚਾਰ ਗਰੁੱਪ ਸਟਾਰਟ ਕਰ ਲੈਣਾ।
ਹਾਂਜੀ, ਮੈਂ ਕਿਹਾ ਵੀ ਮੈਂ ਹੁਣ ਤੱਕ ਕਰਦੀ ਆਈ ਹਾਂ ਕੰਮ, ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਨਾ ਹੀ ਮੇਰੇ ਨਾਲ ਇਹੋ ਜਿਹਾ ਕੁਛ ਹੈਗਾ ਵੀ ਮੈਨੂੰ ਕੋਈ ਗਲਤ ਬੋਲੂਗਾ ਜਾਂ ਕੁਛ ਵੀ ਨਹੀਂ।
ਹੂੰ।
ਫਿਰ ਮੈਂ ਇਹਨਾਂ ਨੂੰ ਬਹੁਤ ਤਰੀਕੇ ਨਾਲ ਸਮਝਾਇਆ, ਇਹ ਮੰਨਦੇ ਨਹੀਂ ਸੀ, ਕਹਿੰਦੇ ਵੀ ਨਹੀਂ, ਮੇਰੀ ਬੇਇੱਜ਼ਤੀ ਹੋਊਗੀ, ਫੈਮਿਲੀ ਦੀ ਬੇਇੱਜ਼ਤੀ ਹੋਊਗੀ। ਮੈਂ ਕਿਹਾ ਯਾਰ ਹੁਣ ਵੀ ਤਾਂ ਆਪਾਂ ਫੈਮਿਲੀ ਤੋਂ ਅਲੱਗ ਰਹਿ ਹੀ ਰਹੇ ਹਾਂ।
ਹੁਣ ਵੀ ਕੋਈ ਪੁੱਛਦਾ ਤਾਂ ਹੈ ਨਹੀਂਗਾ।
ਹਾਂਜੀ, ਹੁਣ ਆਪਣੇ ਕੋਲ ਕੁਛ ਹੈ ਹੀ ਨਹੀਂ ਆ, ਕੋਈ ਵੀ ਨਹੀਂ ਪੁੱਛ ਰਿਹਾ।
ਹੂੰ।
ਜਿੱਦਣ ਤੁਸੀਂ ਆਪਾਂ ਕਮਾਉਣ ਲੱਗ ਜਾਣਾ, ਆਪਾਂ ਨੂੰ ਸਾਰੇ ਪੁੱਛਣਗੇ। ਇਹ ਕਹਿੰਦੇ ਤੈਨੂੰ ਕੀ ਪਤਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਕਰਕੇ ਫਿਰ ਅਸੀਂ ਮੋੜਾਂ ਦੇ ਨੇ ਗੁਰਪ੍ਰੀਤ ਜੁਗਨੀ ਜੀ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ।
ਹੂੰ।
ਜਦੋਂ ਮੈਂ ਕੰਮ ਸਟਾਰਟ ਕਰਨ ਲੱਗੀ ਸੀ ਉਸ ਟਾਈਮ 'ਤੇ ਵੀ, ਅਤੇ ਮੈਰਿਜ ਤੋਂ ਬਾਅਦ ਵੀ ਉਹਨਾਂ ਨੇ ਮਤਲਬ ਵੀ ਸਾਡਾ ਬਹੁਤ ਜ਼ਿਆਦਾ ਮਤਲਬ ਸਾਥ ਦਿੱਤਾ। ਉਹ ਕਹਿੰਦੇ ਕੋਈ ਗੱਲ ਨਹੀਂ ਵੀ ਤੁਸੀਂ ਮੇਰੇ ਕੋਲ ਗਰੁੱਪ ਹੈਗਾ, ਤੁਸੀਂ ਮੇਰੇ ਗਰੁੱਪ 'ਚ ਦੁਬਾਰਾ ਆ ਜਾਓ।
ਹੂੰ।
ਉਹਨਾਂ ਨਾਲ ਅਸੀਂ ਦੁਬਾਰਾ ਫੇਰ ਗਰੁੱਪ 'ਚ ਸਟਾਰਟਿੰਗ ਕੀਤੀ ਕੰਮ ਤੋਂ ਮੈਰਿਜ ਤੋਂ ਬਾਅਦ।
ਜੀ। ਮੈਰਿਜ ਤੋਂ ਬਾਅਦ ਜਿਵੇਂ ਇਹ ਗੱਲਾਂ ਜਿਵੇਂ ਹਰ ਬੰਦੇ ਦੇ ਦਿਮਾਗ 'ਚ ਆ, ਤੁਹਾਡੇ ਸਹੁਰਾ ਪਰਿਵਾਰ ਦੇ ਦਿਮਾਗ 'ਚ ਸੀ, ਤੁਹਾਡੇ ਜਿਹੜੀ ਤੁਹਾਡੀ ਫੈਮਿਲੀ ਸੀ ਉੱਧਰ ਸੀ, ਕਿ ਕਿਉਂ ਮਾੜਾ ਮੰਨਿਆ ਜਾਂਦਾ ਹੈ ਕੁੜੀਆਂ ਨੂੰ ਜਦੋਂ ਪਰਫਾਰਮ ਕਰਦੀਆਂ ਨੇ?
ਹਾਂਜੀ। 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 ਹਾਂਜੀ।
ਉਹੀ ਪ੍ਰੋਗਰਾਮ ਹੁੰਦਾ ਜਿੱਥੇ ਘਰ ਦਾ ਹੀ ਪ੍ਰੋਗਰਾਮ ਹੁੰਦਾ, ਜੇ ਮੇਰੇ ਵਰਗਾ ਪ੍ਰੋਗਰਾਮ ਕਰਦਾ, ਉਹਨਾਂ ਦੀਆਂ ਆਪਣੀਆਂ ਮਤਲਬ ਔਰਤਾਂ ਵੀ ਨੱਚ ਰਹੀਆਂ ਹੁੰਦੀਆਂ, ਉਹ ਉਹਨਾਂ ਨੂੰ ਚੰਗੀਆਂ ਲੱਗਦੀਆਂ, ਉੱਪਰਲੀਆਂ ਮਾੜੀਆਂ ਲੱਗ ਰਹੀਆਂ ਹੁੰਦੀਆਂ।
ਘਰ ਦੇ ਹੀ ਹੁੰਦਾ ਜੀ, ਘਰੇ ਵੀ ਆਪਾਂ ਨੱਚਦੇ ਹਾਂ। ਹਾਂਜੀ। ਇਹ ਦੇਖੋ ਜੀ, ਆਪਣੇ ਆਪਣਾ ਸੋਚ ਹੁੰਦੀ ਹੈ, ਦਿਮਾਗ ਆਪਣਾ ਆਪਣਾ।
ਹੂੰ।
ਹੁਣ ਆਪਾਂ ਘਰੇ ਆਪਣੇ ਕੋਈ ਫੰਕਸ਼ਨ ਆ, ਆਪਾਂ ਵੀ ਨੱਚਦੇ ਹਾਂ ਨਾ, ਘਰੇ ਹਰ ਕੋਈ ਨੱਚਦਾ।
ਹੂੰ।
ਪਹਿਲੀ ਗੱਲ ਅੱਜ ਕੱਲ੍ਹ ਤਾਂ ਨਾ ਮੈਂ ਆਪਣੀ ਖੁਸ਼ੀ ਹੁੰਦੀ ਨਹੀਂ, ਇਹਦੇ ਵਿੱਚ ਖੁਸ਼ ਆਪਣੀ ਵੀ ਖੁਸ਼ੀ ਹੁੰਦੀ ਹੈ ਜੀ।
ਨਹੀਂ, ਪਰ ਉਹ ਤਾਂ ਉਹਨਾਂ ਦੀ ਆਪਣੀ ਖੁਸ਼ੀ ਹੁੰਦੀ ਹੈ, ਤੁਸੀਂ ਤਾਂ ਕਿਸੇ ਦੀ ਖੁਸ਼ੀ 'ਚ ਨੱਚਦੇ ਹੋ। ਹੂੰ।
ਆਪਾਂ ਨੂੰ ਪਤਾ ਹੁੰਦਾ ਕਿ ਸ਼ਾਮ ਨੂੰ ਆਪਾਂ ਨੂੰ ਪੈਸੇ ਮਿਲਣੇ ਆ, ਪੈਸੇ ਆਣ ਕੇ ਪੈਸਾ ਕਿਹਨੂੰ ਨਹੀਂ ਚੰਗਾ ਲੱਗਦਾ ਜੀ।
ਵੀ ਘਰੇ ਕੁਝ ਪੈਸੇ ਆਉਣਗੇ। ਹੂੰ। ਹੂੰ।
ਬਾਕੀ ਜਿਸ ਇਨਸਾਨ ਨੇ ਗਰੀਬੀ ਦੇਖੀ ਹੋਵੇ ਨਾ ਜੀ, ਉਹਨੂੰ ਪਤਾ ਹੁੰਦਾ, ਉਹਨੂੰ ਪੈਸਾ ਬਹੁਤ ਚੰਗਾ ਲੱਗਦਾ।
ਉਹਨੂੰ ਪਤਾ ਹੁੰਦਾ, ਉਹਨੂੰ ਅਹਿਮੀਅਤ ਪਤਾ ਹੁੰਦੀ ਹੈ।
ਹਾਂਜੀ, ਸਾਨੂੰ ਹੁਣ ਇੱਕ ਇੱਕ ਰੁਪਈਏ ਦੀ ਅਹਿਮੀਅਤ ਪਤਾ ਹੈ।
ਪਰ ਇਸ ਲਾਈਨ ਦੇ ਵਿੱਚ ਬਹੁਤ ਕੁਝ ਗਲਤ, ਜਿਵੇਂ ਤੁਸੀਂ ਹੀ ਕਿਹਾ ਕਿ ਵੀ ਬਹੁਤ ਕੁਝ ਗਲਤ ਹੁੰਦਾ ਹੈਗਾ, ਤੇ ਉਹ ਇੱਕ ਗਲਤ ਕਰਦਾ ਤਾਂ ਸਾਰੇ ਬਦਨਾਮ ਹੋ ਜਾਂਦੇ ਆ।
ਹਾਂਜੀ। ਹੁੰਦਾ ਜੀ, ਹੁੰਦੇ ਆ ਜੀ।
ਕੀ ਗਲਤ ਹੁੰਦਾ ਇਹੋ ਜਿਹਾ ਜਿਹੜਾ ਤੁਸੀਂ ਕਿਹਾ ਕਿ ਮੁੰਡੇ ਕੁੜੀਆਂ ਆਪਸ 'ਚ ਰਹਿੰਦੇ ਆ, ਵਿਆਹ ਕਰਾ ਲੈਂਦੇ, ਇਹ ਕੋਈ ਗਲਤ ਨਹੀਂ ਹੈ? ਪਹਿਲੀ ਗੱਲ ਇਹ ਤਾਂ ਗਲਤ ਨਹੀਂ ਹੈ, ਕਰਾ ਸਕਦਾ ਕੋਈ ਵੀ ਵਿਆਹ।
ਨਹੀਂ, ਗੱਲ ਕਰਾ ਸਕਦਾ ਜੀ ਅੱਜ।
ਹੂੰ।
ਬਾਕੀ ਹੁਣ ਤਾਂ ਸ਼ਰੇਆਮੀ ਗੱਲ ਹੀ, ਮਤਲਬ ਵੈਸੇ ਆਮ ਗੱਲ ਹੀ ਹੈ ਕਿ ਮੁੰਡਾ ਕੁੜੀ ਵਿਆਹ ਕਰਾ ਲੈਂਦੇ, ਮਾਂ ਪਿਓ ਕਹਿ ਦਿੰਦੇ ਚਲੋ ਠੀਕ ਆ, ਕੋਈ ਗੱਲ ਨਹੀਂ, ਕਰ ਲੈ, ਠੀਕ ਹੈ, ਵਾਪਸ ਆ ਜਾਓ। ਬਟ ਮੇਰੀ ਸੋਚ ਸ਼ੁਰੂ ਤੋਂ ਹੀ ਇਹ ਸੀਗੀ ਕਿ ਮੈਂ ਵਿਆਹ ਕਰਾਉਂਗੀ ਤੇ ਆਪਣੇ ਘਰਦਿਆਂ ਦੀ ਮਰਜ਼ੀ ਨਾਲ, ਵੀ ਜਿੱਥੇ ਮੇਰੇ ਮੰਮੀ ਪਾਪਾ ਕਹਿਣਗੇ।
ਹੂੰ। ਫਿਰ ਘਰ ਦੇ ਖੜੇ ਤਾਂ ਹੈ ਨਹੀਂ ਤੁਹਾਡੇ
ਖੜੇ ਤਾਂ ਨਹੀਂ, ਚਲੋ ਬਾਕੀ ਉਹਨਾਂ ਦੀ ਸੋਚ ਹੈ। ਜਿਸ ਟਾਈਮ ਚਲੋ ਮੇਰਾ ਵਿਆਹ ਕਰਤਾ ਉਹਨਾਂ ਨੇ, ਹਨਾ, ਥੋੜਾ ਟਾਈਮ ਸਾਥ ਦਿੱਤਾ, ਬਾਅਦ ਚ ਹੋ ਸਕਦਾ ਉਹਨਾਂ ਨੂੰ ਅਸੀਂ ਬੋਝ ਲੱਗਣ ਲੱਗ ਗਏ ਹੋਵਾਂਗੇ, ਕਿਉਂਕਿ ਮੇਰੇ ਹਸਬੰਡ ਦਾ ਉਸ ਟਾਈਮ ਕੰਮ ਨਹੀਂ ਸੀ, ਕਿ ਸਾਨੂੰ ਕਿਤੇ ਕੰਮ ਮਿਲ ਹੀ ਨਹੀਂ ਰਿਹਾ ਸੀ।
ਹੂੰ ਜੀ।
ਇਹ ਡਰਾਈਵਰੀ ਦਾ ਕੰਮ ਕਰਦੇ ਸੀਗੇ। ਡਰਾਈਵਰੀ ਤੋਂ ਮਤਲਬ ਵੀ ਕਿੰਨਾ ਕੁ ਤਨਖਾਹ ਹੁੰਦੀ ਸੀ, 5-6 ਹਜ਼ਾਰ ਰੁਪਏ ਤਨਖਾਹ ਹੁੰਦੀ, ਉਸ ਦੇ ਵਿੱਚ ਦੋ ਘਰਾਂ ਦਾ ਗੁਜ਼ਾਰਾ ਨਹੀਂ ਹੁੰਦਾ।
ਹੂੰ ਹੂੰ
ਘਰ ਦੇ ਖਰਚੇ ਹੀ ਬਹੁਤ ਸੀਗੇ। ਫਿਰ ਮੈਨੂੰ ਵੈਸੇ ਮੈਨੂੰ ਚੰਗਾ ਨਹੀਂ ਲੱਗਦਾ ਸੀ ਕਿ ਮੰਮੀ ਇੱਦਾਂ ਕਹਿੰਦੀ। ਫਿਰ ਮੈਂ ਇਹਨਾਂ ਨੂੰ ਕਿਹਾ ਕੰਮ ਕੰਮ ਕਰਦੇ ਕਰਦੇ ਹੁਣ ਅਸੀਂ ਦੋਨੇ ਆਪਸ ਦੇ ਵਿੱਚ ਸਾਡੀ ਇੰਨੀ ਜ਼ਿਆਦਾ ਬਣਦੀ ਹੈ ਨਾ, ਸਾਨੂੰ ਸਾਰੇ ਕਹਿ ਦਿੰਦੇ ਆ ਜਿਵੇਂ ਅਸੀਂ ਨਹੀਂ ਜੀ, ਅਸੀਂ ਸਾਡੇ ਵਿਆਹ ਨੂੰ 6-7 ਸਾਲ ਹੋ ਗਏ ਜੀ, ਅਸੀਂ ਕਦੇ ਘਰ ਦੇ ਵਿੱਚ ਲੜੇ ਨਹੀਂ ਆਪਸ 'ਚ।
ਕਦੇ ਲੜਦੇ ਨਹੀਂ ਤੁਸੀਂ?
ਇਹ ਗੱਲ ਨਾ ਕਿਸੇ ਸਭ ਨੂੰ ਮਜ਼ਾਕ ਲੱਗਦੀ, ਹਰ ਕੋਈ ਕਹਿੰਦਾ ਨਹੀਂ ਐਦਾਂ ਨਹੀਂ ਹੋ ਸਕਦਾ।
ਕਈ ਵਾਰੀ ਹੁੰਦਾ ਲੜਦੇ ਹੁੰਦੇ, ਪਤਾ ਨਹੀਂ ਲੱਗਣ ਦਿੰਦੇ ਅਸੀਂ।
ਪਤਾ ਨਹੀਂ, ਅਸੀਂ ਲੜਦੇ ਹੀ ਨਹੀਂ ਐਕਚੁਅਲੀ।
ਇਹ ਵੀ ਹੁੰਦਾ ਵੀ ਅੰਦਰ ਅੰਦਰ ਹੀ ਲੜਦੇ ਨੇ।
ਨਹੀਂ, ਅਸੀਂ ਨਹੀਂ ਲੜਦੇ ਜੀ। ਜੇ ਬਾਈ ਚਾਂਸ ਸਾਨੂੰ ਮੰਨ ਲਓ ਇੱਕ ਦੂਜੇ ਨਾਲ ਕੋਈ ਗੁੱਸਾ ਵੀ ਹੈ ਨਾ, ਅਸੀਂ 2-4 ਦਿਨ ਇੱਕ ਦੂਜੇ ਨਾਲ ਬੋਲਣਾ ਨਹੀਂ ਬਸ।
ਹੂੰ
ਹੋਰ ਸਾਡੇ 'ਚ ਕੋਈ ਐਦਾਂ ਨਹੀਂ ਹੈਗਾ ਜਿਵੇਂ ਆਮ ਲੋਕਾਂ ਦੇ ਘਰਾਂ 'ਚ ਮਾਰਦੇ ਕੁੱਟਦੇ ਆ, ਹਨਾ, ਜਾਂ ਇੱਕ ਦੂਜੇ ਨੂੰ ਗਾਲੀ ਗਲੋਚ।
ਜੀ।
ਗਾਲੀ ਗਲੋਚ ਸਾਡੇ ਪਰਿਵਾਰ 'ਚ ਬਿਲਕੁਲ ਵੀ ਨਹੀਂ।
ਜਿਹੜੀ ਗੱਲ ਮੈਂ ਪੁੱਛ ਰਿਹਾ ਸੀਗਾ ਵੀ ਕੁੜੀਆਂ ਨੂੰ ਜਿਵੇਂ ਛੇੜਖਾਨੀ ਕੀਤੀ ਜਾਂਦੀ ਹੈ ਜਾਂ ਸਟੇਜ ਦੇ ਉੱਤੇ ਗਲਤ ਇਸ਼ਾਰੇ ਕੀਤੇ ਜਾਂਦੇ ਆ, ਇਹ ਗੱਲਾਂ ਹੁੰਦੀਆਂ?
ਹਾਂਜੀ ਹਾਂਜੀ ਹਾਂਜੀ, ਹੁੰਦੀ, ਆਮ ਗੱਲ ਨਹੀਂ ਇਹ ਤਾਂ।
ਹੂੰ
ਇਹ ਤਾਂ ਜੀ ਮੇਰੀ ਗੱਲ ਸੁਣੋ, ਜਦੋਂ ਆਪਾਂ ਰਸਤੇ 'ਚ ਚੱਲਦੇ ਹਾਂ, ਆਮ ਲੇਡੀਜ਼ ਨੇ, ਚਲੋ ਆਪਾਂ ਹੁਣ ਕਿਸੇ ਨੂੰ ਤਾਂ ਨਹੀਂ ਪਤਾ ਕਿ ਮੈਂ ਆਰਕੈਸਟਰਾ ਦਾ ਕੰਮ ਕਰਦੀ ਹਾਂ ਨਾ, ਮੈਂ ਰਸਤੇ 'ਚ ਜਾ ਰਹੀ ਹਾਂ ਨਾ, ਮੈਨੂੰ ਫਿਰ ਵੀ ਕੋਈ ਕੋਈ ਨਾ ਕੋਈ ਛੇੜਨ ਵਾਲਾ ਕਮੈਂਟਬਾਜ਼ੀ ਕਰੂਗਾ, ਕੋਈ ਛੇੜਨ ਵਾਲਾ ਮਿਲ ਜਾਂਦਾ।
ਹੂੰ ਹੂੰ ਕਮੈਂਟਬਾਜ਼ੀ ਕਰਦੇ। ਹੂੰ
ਉਹ ਤਾਂ ਫਿਰ ਆਪਾਂ ਨੱਚਣਾ ਜਾ ਕੇ ਸ਼ਰੇਆਮ, ਹਨਾ ਜੀ, ਲੋਕਾਂ ਨੂੰ, ਕਿਉਂਕਿ ਅਸੀਂ ਖੁਦ ਲੋਕਾਂ ਨੂੰ ਇਸ਼ਾਰੇ ਕਰਨੇ, ਹਨਾ, ਪੈਸੇ ਕਢਾਉਣ ਦੇ ਮਾਰੇ ਲੋਕਾਂ ਦੇ ਇਸ਼ਾਰੇ ਮਤਲਬ ਗਾਣੇ ਦੇ ਹਿਸਾਬ ਨਾਲ ਤਾਂ ਆਪਾਂ ਤਾਂ ਗਾਣੇ ਦੇ ਹਿਸਾਬ ਨਾਲ ਕਰਦੇ ਹਾਂ ਨਾ ਜੀ।
ਹੂੰ ਨਹੀਂ, ਕਿਉਂ ਇਸ਼ਾਰੇ ਕਿਉਂ ਕਰਨੇ ਪੈਂਦੇ ਆ? ਹੂੰ
ਲੋਕ ਉਸ ਨੂੰ ਗਲਤ ਸੋਚਦੇ ਨੇ, ਉਹਨਾਂ ਦੀ ਥਿੰਕਿੰਗ ਹੈ ਨਾ, ਸੋਚ।
ਹੂੰ
ਮੈਂ ਤੁਹਾਨੂੰ ਪਹਿਲੇ ਕਿਹਾ, ਸੋਚ ਦਿਮਾਗ ਆਪਣਾ ਆਪਣਾ।
ਕੁੜੀਆਂ ਨਸ਼ਾ ਕਰਦੀਆਂ ਇਸ ਫੀਲਡ 'ਚ?
ਬਹੁਤ ਕਰਦੀਆਂ ਨੇ ਜੀ।
ਜ਼ਿਆਦਾਤਰ ਕਰਦੀਆਂ ਕਿ ਕੁਝ ਕੁ ਕਰਦੀਆਂ?
ਨਹੀਂ, ਜ਼ਿਆਦਾਤਰ ਮੇਰੇ ਖਿਆਲ 'ਚ ਜ਼ਿਆਦਾਤਰ ਨਸ਼ੇ ਵਾਲੀਆਂ ਹੀ ਆ।
ਜਿਵੇਂ ਤੁਸੀਂ ਮਜਬੂਰੀ 'ਚੋਂ ਆਏ ਹੋ, ਕਈ ਕੁੜੀਆਂ ਜਿਨ੍ਹਾਂ ਨੂੰ ਨਸ਼ੇ ਦੀ ਲਤ ਲੱਗ ਗਈ, ਉਹਨਾਂ ਕੋਲੇ ਹੋਰ ਕੰਮ ਹੀ ਨਹੀਂ ਹੈ, ਉਹ ਇਸ ਕੰਮ 'ਚ ਆ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਇਸ ਕੰਮ 'ਚ ਆ ਜਾਂਦੀਆਂ।
ਤੁਹਾਡੇ ਸੰਪਰਕ 'ਚ ਹੈ, ਤੁਸੀਂ ਦੇਖੀਆਂ ਕੁੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਚਿੱਟਾ ਲਾਉਂਦੀਆਂ ਹੋਣ, ਜਿਨ੍ਹਾਂ ਨੂੰ ਇਹ ਕੰਮ ਕਰਨਾ ਪੈਂਦਾ ਹੋਵੇ?
ਹਾਂਜੀ, ਮੈਂ ਖੁਦ ਦੇਖਿਆ ਜੀ। ਨਹੀਂ, ਚਿੱਟਾ ਮੈਂ ਆਪਣੇ ਅੱਖਾਂ ਨਾਲ ਤਾਂ ਮੈਂ ਕਦੀ ਦੇਖਿਆ ਨਹੀਂ, ਮੈਂ ਐਵੇਂ ਕਹਿ ਹਨਾ, ਬਟ ਮੈਂ ਸੁਣਿਆ, ਹਾਂਜੀ, ਕਰਦੀਆਂ, ਡਰਿੰਕ ਵਗੈਰਾ ਕਰਦੀਆਂ ਨੇ।
ਕੋਈ ਵੀ ਨਸ਼ਾ ਕਰਦੀਆਂ? ਹੂੰ ਜਿਹੜੀ ਗੱਲ ਕਹਿੰਦੇ ਨੇ ਲੋਕ ਵੀ ਇਹ ਡਰਿੰਕ ਕਰਦੀਆਂ ਨੇ, ਪਿੱਛੇ ਬੈਠੀਆਂ ਹੁੰਦੀਆਂ, ਡਰਿੰਕ ਕਰਦੀਆਂ, ਸਟੇਜ ਤੇ ਆਏ ਨੇ।
ਹਾਂਜੀ, ਹਾਂ, ਡਰਿੰਕ ਕਰਦੀਆਂ ਨੇ, ਡਰਿੰਕ ਕਰਦੀਆਂ, ਹਾਂਜੀ। ਮਤਲਬ ਉਹ ਕੁੜੀਆਂ ਇਹ ਗੱਲ ਕਹਿੰਦੀਆਂ ਨੇ ਕਿ ਸਾਡੇ ਕੋਲ ਡਰਿੰਕ ਕੀਤੇ ਬਗੈਰ ਨੱਚਿਆ ਨਹੀਂ ਜਾਂਦਾ, ਹਨਾ ਜੀ।
ਹੂੰ
ਬਾਕੀ ਆਪਣੀ ਆਪਣੀ ਹੋ ਸਕਦਾ ਉਹਨਾਂ ਨੂੰ ਕੋਈ ਤਕਲੀਫ ਹੁੰਦੀ ਹੋਵੇ, ਹਨਾ, ਤਾਂ ਹੀ ਕਰਦੀਆਂ ਨੇ।
ਹੂੰ
ਇਸ ਗੱਲ ਦਾ ਮੈਂ ਕੁਝ ਨਹੀਂ ਕਹਿ ਸਕਦੀ, ਹਨਾ, ਆਪਾਂ ਕਿਉਂ ਕਿਸੇ ਨੂੰ ਮਾੜਾ ਕਹਿਣਾ, ਨਹੀਂ, ਅਗਲੇ ਦੀ ਆਪਣੀ ਆਪਣੀ ਸੋਚ ਆ।
ਹੂੰ ਪਰ ਜਿਹੜੀਆਂ ਗੱਲਾਂ ਵਾਪਰਦੀਆਂ, ਜਿਵੇਂ ਗਲਾਸ ਮਾਰਿਆ, ਗੋਲੀ ਚੱਲੀ, ਤੁਹਾਡੇ ਬਠਿੰਡੇ ਦੀ ਸੀ ਨਾ ਕੁੜੀ ਉਹ ਜਿਹੜੀ ਕੁੜੀ ਦੇ ਸੱਟ ਗੋਲੀ ਲੱਗੀ ਸੀ,
ਜਿਹੜਾ ਹਾਂਜੀ, ਮੇਰੀ ਫਰੈਂਡ ਸੀਗੀ ਜਾਨੂ। ਹਾਂਜੀ ਹਾਂਜੀ, ਜਿਹੜੀ ਗੋਲੀ ਚੱਲੀ ਸੀ, ਜਾਨੂ ਮੇਰੇ ਸਿਸਟਰ, ਮਤਲਬ ਸਿਸਟਰਾਂ ਵਾਂਗੂ ਹੀ ਸੀਗੀ, ਸਹੇਲੀ ਸੀ ਮੇਰੀ ਬਹੁਤ ਜ਼ਿਆਦਾ ਕਲੋਜ਼।
ਤੁਸੀਂ ਇਕੱਠੇ ਕੰਮ ਕਰਦੇ ਸੀ?
ਹਾਂਜੀ, ਇਕੱਠੇ ਕੰਮ ਕਰਦੇ ਸੀਗੇ ਜੀ।
ਹੂੰ
ਮਲੋਟ ਦੀ ਸੀ ਕੁੜੀ ਉਹ।
ਤੁਸੀਂ ਉਸ ਦਿਨ ਨਾਲ ਸੀ?
ਨਹੀਂ, ਨਾਲ ਤਾਂ ਨਹੀਂ ਸੀਗੇ, ਮੈਂ ਘਰੇ ਸੀਗੀ। ਐਕਚੁਅਲੀ ਉਹ ਸ਼ੋਅ ਦੇ ਉੱਤੇ ਮੈਂ ਵੀ ਜਾਣਾ ਸੀ।
ਉਸ ਦਿਨ?
ਹਾਂਜੀ, ਉਸ ਦਿਨ ਨਾ ਮਤਲਬ ਵੀ ਮੈਨੂੰ ਰਾਮਪੁਰੇ ਤੋਂ ਗਰੁੱਪ ਦਾ ਹੀ ਸੀ ਮੁੰਡਾ, ਮੈਨੂੰ ਉਹਨਾਂ ਨੇ ਫੋਨ ਕੀਤਾ, ਕਹਿੰਦੇ ਵੀ ਜਾਨੂ ਲੇਟ ਆਊਗੀ, ਕੁੜੀ ਦਾ ਨਾਮ ਜਾਨੂ ਸੀ ਉਹਦਾ ਨਾਮ, ਮਤਲਬ ਜੇ ਘਰ ਦਾ ਨਾਮ ਕੁਛ ਹੋਰ ਸੀਗਾ, ਵੈਸੇ ਅਸੀਂ ਉਹਨੂੰ ਜਾਨੂ ਕਹਿੰਦੇ ਸੀ, ਸਟੇਜ ਦਾ ਨਾਮ ਜਾਨੂ ਸੀਗਾ।
ਹੂੰ ਜੀ।
ਉਹ ਕਹਿੰਦੇ ਵੀ ਜਾਨੂ ਥੋੜ੍ਹੀ ਜਿਹੀ ਲੇਟ ਹੋ ਜਾਊਗੀ, ਵੀ ਤੁਸੀਂ ਉਹਦਾ ਸ਼ੋਅ ਲਾਓਗੇ ਰਾਤ ਦਾ।
ਹੂੰ
ਤੇ ਮੇਰੀ ਮੰਮੀ ਮਤਲਬ ਵੀ ਐਕਚੁਅਲੀ ਸ਼ੁਰੂ ਤੋਂ ਮੈਨੂੰ ਨਾਈਟ ਦੇ ਸ਼ੋਅ ਨਹੀਂ ਲਾਉਣ ਦਿੰਦੇ ਸੀ, ਚਾਹੇ ਗਰੁੱਪ ਦੇ ਹੋਣ ਚਾਹੇ ਕਿਵੇਂ ਵੀ ਹੋਣ, ਮੈਨੂੰ ਰਾਤ ਨੂੰ ਕਦੇ ਵੀ ਨਹੀਂ ਜਾਣ ਦਿੰਦੇ, ਦਿਨ ਦਿਨ ਦੇ ਕਹਿੰਦੇ ਸੀ ਵੀ ਦਿਨੇ ਗਰੁੱਪ 'ਚ ਜਾਣਾ ਜਾਓ, ਹੈ ਨਾ।
ਹੂੰ
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਵੀਰੇ ਇੱਦਾਂ ਕਰਕੇ ਮੰਮਾ ਮੈਨੂੰ ਜਾਣ ਨਹੀਂ ਦਿੰਦੇ ਹੈਗੇ, ਵੀ ਤੁਸੀਂ ਕਿਸੇ ਹੋਰ ਕੁੜੀ ਦਾ ਇੰਤਜ਼ਾਮ ਕਰ ਲਓ।
ਹੂੰ
ਜਦੋਂ 3 ਵਜੇ ਮੈਨੂੰ ਫੋਨ ਆਇਆ ਨਾ ਜੀ ਮੇਰੀ ਫਰੈਂਡ ਦਾ ਕਿਸੇ ਦਾ, ਕਹਿੰਦੇ ਜਾਨੂ ਦੇ ਗੋਲੀ ਲੱਗ ਗਈ, ਮੇਰੇ ਮੰਮਾ ਬਹੁਤ ਰੋਏ। ਮਤਲਬ ਮੇਰੇ ਮੰਮਾ, ਹਾਂਜੀ, ਮੈਂ ਵੀ ਮਤਲਬ ਵੀ ਮੈਨੂੰ ਵੀ ਬਹੁਤ ਜਾਣੀ ਕਿ ਤਕਲੀਫ ਹੋਈ ਕਿ ਮੇਰੀ ਸਹੇਲੀ ਸੀਗੀ, ਹੈ ਨਾ ਜੀ।
ਜੋ ਤੁਹਾਨੂੰ ਇਹ ਗੱਲ ਪਤਾ ਲੱਗੀ, ਕਿਉਂਕਿ ਜਿਹੜੇ ਜਿਹਦੇ ਨਾਲ ਰਹਿੰਦੇ ਹੋਈਏ ਇੱਕਦਮ ਉਹ ਗੱਲ ਆ ਜੇ।
ਹਾਂਜੀ, ਕਿਉਂਕਿ ਰਹਿੰਦੇ ਵੀ ਸਾਡੇ ਘਰ ਦੇ ਨਾਲ ਹੀ ਸੀ ਬਿਲਕੁਲ।
ਉਹ ਕੁੜੀ।
ਹਾਂਜੀ, ਬਿਲਕੁਲ, ਮੰਨ ਲਓ 2-3 ਘਰ ਛੱਡ ਕੇ ਘਰ ਸੀਗਾ।
ਹੂੰ
ਬਹੁਤ ਤਕਲੀਫ ਹੋਈ ਇਸ ਗੱਲ ਦੀ। ਬਾਕੀ ਜ਼ਿਆਦਾ ਤਕਲੀਫ ਇਸ ਗੱਲ ਦੀ ਹੋਈ ਕਿ ਉਹ ਉਸ ਟਾਈਮ ਪ੍ਰੈਗਨੈਂਟ ਸੀ।
ਹੂੰ
ਉਹ ਗੱਲ ਉਹਨੇ ਸਾਨੂੰ 2 ਦਿਨ ਪਹਿਲਾਂ ਦੱਸੀ ਸੀ।
ਵੀ ਮੈਂ ਪ੍ਰੈਗਨੈਂਟ ਆ।
ਹਾਂਜੀ, 2 ਦਿਨ ਪਹਿਲਾਂ ਉਹਨੇ ਮੈਨੂੰ ਇਹ ਗੱਲ ਦੱਸੀ, ਕਹਿੰਦੀ ਵੀ ਮੈਂ ਪ੍ਰੈਗਨੈਂਟ ਆ ਤੇ ਮੈਂ ਥੋੜ੍ਹੇ ਦਿਨਾਂ ਬਾਅਦ ਕੰਮ ਛੱਡ ਦੇਣਾ।
ਤੁਹਾਨੂੰ ਨਹੀਂ ਲੱਗਦਾ ਕਿ ਅਸੀਂ ਕਿਹੜੇ ਸਮਾਜ 'ਚ ਰਹਿ ਰਹੇ ਹਾਂ, ਵੀ ਇਹ ਨਹੀਂ ਕਹਿ ਦੇਣਾ ਚਾਹੀਦਾ ਵੀ ਸਾਡਾ ਇਸ ਸਮਾਜ ਤੋਂ ਨਾ ਹੀ ਕੱਟ ਦਿਓ? ਕਿਹੋ ਜਿਹੇ ਲੋਕ ਰਹਿੰਦੇ ਨੇ ਇੱਥੇ? ਲੋਕ ਮਨੁੱਖ ਰਹਿੰਦੇ ਕਿ ਜਾਨਵਰ ਰਹਿੰਦੇ ਆ?
ਲੋਕ
ਆਇਆ ਮਨ 'ਚ ਕਦੇ?
ਨਹੀਂ, ਜਦੋਂ ਇਹੋ ਜਿਹਾ ਕੁਛ ਮਤਲਬ ਹੋ ਜਾਂਦਾ ਫਿਰ ਤਾਂ ਬਹੁਤ ਗੁੱਸਾ ਆਉਂਦਾ ਜੀ, ਫਿਰ ਤਾਂ ਬਹੁਤ ਤਕਲੀਫ ਹੁੰਦੀ ਵੀ ਕਿਹੋ ਜਿਹੇ ਲੋਕ ਨੇ, ਜਿਹੋ ਜਿਹੇ ਅਸੀਂ ਘਰੇ ਆ ਲੇਡੀਜ਼ ਆ ਉੱਦਾਂ ਦੇ ਅਸੀਂ ਆ, ਹੈ ਨਾ, ਜੇ ਉਹਨਾਂ ਦੇ ਪਰਿਵਾਰ ਆ ਉਹ ਜਿਹੇ ਅਸੀਂ ਆ, ਸਾਡੇ 'ਚ ਕੋਈ ਅਲੱਗ ਤਾਂ ਹੈ ਨਹੀਂ, ਹੈ ਨਾ ਜੀ।
ਹੂੰ ਹੂੰ
ਬਾਕੀ ਅਸੀਂ ਐ ਨਹੀਂ ਹੈਗਾ ਵੀ ਜਾਂ ਕੁਛ ਗਲਤ ਕਰ ਰਹੇ ਹਾਂ ਸਟੇਜ 'ਤੇ, ਮਤਲਬ ਪ੍ਰੋਗਰਾਮ ਕਰਦੇ ਹਾਂ ਵੀ ਪੂਰੇ ਕੱਪੜੇ ਪਾਏ ਹੁੰਦੇ ਨੇ, ਹੈ ਨਾ, ਸਾਰਾ ਕੁਛ ਦੇਖੋ ਨੋਰਮਲ ਹੁੰਦਾ।
ਹੂੰ
ਤੇ ਹੁਣ ਤਾਂ ਜ਼ਿਆਦਾਤਰ ਇਹ ਚੱਲ ਗਿਆ ਵੀ ਪੂਰੇ ਕੱਪੜੇ ਹੋਣ, ਫੁੱਲ ਮਤਲਬ ਗੁੱਤਾਂ ਵਗੈਰਾ ਕੀਤੀਆਂ ਹੁੰਦੀਆਂ ਨੇ, ਉਹੀ ਕੁਛ ਜਿਵੇਂ ਆਪਾਂ ਘਰ ਦੇ ਦੇਖਦੇ, ਘਰ ਦੇ ਕੁੜੀਆਂ ਨੱਚਦੀਆਂ ਹੁੰਦੀਆਂ ਨੇ, ਹੈ ਨਾ, ਜਾਗੋ ਵਗੈਰਾ 'ਤੇ ਘਰ ਦੇ ਜਿਹੜੇ ਉਹਨਾਂ ਦੀ ਫੈਮਿਲੀ ਹੁੰਦੀ ਹੈ ਉਹ ਵੀ ਉੱਦਾਂ ਹੀ ਨੱਚਦੇ ਨੇ, ਅਸੀਂ ਵੀ ਉੱਦਾਂ ਹੀ ਨੱਚਦੇ ਹਾਂ। ਪਰ ਪਤਾ ਨਹੀਂ ਕਿਉਂ ਫਰਕ, ਅਸੀਂ ਗਲਤ ਹੋ ਜਾਂਦੇ, ਫਰਕ ਪਤਾ ਨਹੀਂ ਕਿਸ ਗੱਲ ਦਾ ਫਰਕ ਹੈ ਜੀ।
ਪਰ ਤੁਸੀਂ ਗਲਤ ਹੋ ਜਾਂਦੇ ਹੋ। ਨਹੀਂ ਹੋਣਾ ਚਾਹੀਦਾ ਇਹ ਗੱਲ, ਜਾਂ ਇਹ ਹੋਣਾ ਚਾਹੀਦਾ ਵੀ ਸਾਨੂੰ ਸਾਡੇ ਘਰੇ ਆਟਾ ਦਿਓ, ਅਸੀਂ ਘਰੇ ਬੈਠਦੇ ਹਾਂ, ਜਾਂ ਸਾਨੂੰ ਕੋਈ ਰੁਜ਼ਗਾਰ ਦਿਓ।
ਨਹੀਂ, ਮੇਰੇ ਖਿਆਲ 'ਚ ਹਾਂ, ਅਸੀਂ ਘਰੇ ਬੈਠਦੇ ਹਾਂ,
ਮਸਲਾ ਤਾਂ ਰੁਜ਼ਗਾਰ ਦਾ
ਰੁਜ਼ਗਾਰ, ਹਾਂ, ਕੰਮ ਸਭ ਤੋਂ ਜ਼ਿਆਦਾ ਕੰਮ ਦੀ ਹੈ ਨਾ, ਜੇ ਕੰਮ ਹੋਵੇ ਨਾ ਕਿਸੇ ਕੋਲੇ ਫਿਰ ਮਤਲਬ ਹੀ ਨਹੀਂ।
ਨਹੀਂ। ਬਹੁਤੇ ਤਰਕ ਇਹ ਦਿੰਦੇ, ਲੌਜੀਕ ਇਹ ਦਿੰਦੇ ਆ, ਕਹਿੰਦੇ ਇਹੀ ਕੰਮ ਲੱਭਿਆ ਤੁਹਾਨੂੰ ਕਰਨ ਨੂੰ। ਜਿਵੇਂ ਹੁਣ ਅੱਜ ਕੱਲ੍ਹ, ਹੁਣ ਤੁਸੀਂ ਤਾਂ ਚਲੋ ਆਪਾਂ ਕਹਿੰਦੇ ਕਿ ਪੂਰੇ ਕੱਪੜੇ ਪਾ ਕੇ ਨੱਚਣਾ, ਹੁਣ ਤਾਂ ਬਿਨਾਂ ਕੱਪੜਿਆਂ ਤੋਂ ਕੁੜੀਆਂ ਇੰਸਟਾ ਤੇ ਆਈਆਂ ਹੋਈਆਂ ਨੇ।
ਹਾਂਜੀ,
ਤੁਸੀਂ ਦੇਖਿਆ ਕਿ ਪਿਛਲੇ ਦਿਨਾਂ 'ਚ ਬਠਿੰਡੇ ਕਤਲ ਹੋਇਆ ਜਿਹੜਾ।
ਮੈਂ ਤੁਹਾਨੂੰ ਉਹੀ ਕਹਿ ਰਹੀ ਹਾਂ ਨਾ ਵੀ ਹੁਣ ਉਹ ਦੇਖ ਲਓ, ਉਹ ਕੋਈ ਗਰੀਬ ਘਰਾਂ ਦੀਆਂ ਕੁੜੀਆਂ ਨਹੀਂ ਹੁੰਦੀਆਂ, ਵੱਡੇ ਵੱਡੇ ਘਰਾਂ ਦੀਆਂ ਕੁੜੀਆਂ ਹੁੰਦੀਆਂ ਨੇ।
ਹੂੰ
ਤੁਸੀਂ ਐਂ ਦੇਖ ਲਓ ਕਿੰਨੇ ਵੱਡੇ ਘਰਾਂ ਦੀਆਂ, ਅਸੀਂ ਖੁਦ ਦੇਖਦੇ ਉਹਨਾਂ ਦੇ ਪਹਿਰਾਵੇ ਤੋਂ, ਹੈ ਨਾ, ਉਹਨਾਂ ਦੀ ਮਤਲਬ ਲੋਕੇਸ਼ਨ ਜਿਹੜੀ ਹੁੰਦੀ ਹੈ, ਬੈਕਗਰਾਉਂਡ, ਜਿਵੇਂ ਉਹ ਵੀਡੀਓ ਬਣਾਉਂਦੇ ਨੇ, ਕਿਵੇਂ ਲੱਗਦਾ ਕਿਵੇਂ ਵੱਡੇ ਵੱਡੇ ਤਕੜੇ ਤਕੜੇ ਘਰਾਂ ਦੀਆਂ ਕੁੜੀਆਂ ਹੁੰਦੀਆਂ ਜਿਹੜੀਆਂ ਇੰਨੇ ਗੰਦੇ ਕੱਪੜੇ ਦੇ ਕੇ ਲੱਚਰ ਉਹ ਕਰਦੇ ਵੀਡੀਓ ਬਣਾਉਂਦੀਆਂ ਨੇ, ਫਿਰ ਉਹਨਾਂ ਨੂੰ ਤਾਂ ਕੋਈ ਕੁਛ ਕਹਿੰਦਾ ਨਹੀਂ,
ਹੂੰ ਗਰੀਬ ਦਿਖਦੇ ਆ।
ਉਹ ਗਰੀਬ ਦਿਖਦੇ ਨੇ। ਤੇ ਅਸੀਂ ਸਟੇਜ 'ਤੇ ਕੰਮ ਕਰਨਾ, ਸਾਫ਼ ਸੁਥਰਾ ਕੰਮ ਕਰਨਾ, ਹੈ ਨਾ ਜੀ, ਪੂਰੇ ਗਰੁੱਪ ਦੇ ਨਾਲ, ਪੂਰੀ ਫੈਮਿਲੀ ਹੁੰਦੀ ਇੱਕ ਤਰ੍ਹਾਂ ਦੀ ਸਾਡੇ ਗਰੁੱਪ 'ਚ, ਅਸੀਂ ਫਿਰ ਵੀ ਗਲਤ।
ਹੂੰ ਹੂੰ ਹੁਣ ਤੁਹਾਡਾ ਇੱਕ ਬੱਚਾ ਵੀ ਹੈ, ਬੇਟਾ ਤੁਹਾਡਾ, ਉਹਦਾ ਨਾਂ ਕੀ ਹੈ?
ਹਾਂਜੀ, ਮੈਂ ਸਹਿਜਵੀਰ।
ਸਹਿਜ।
ਹਾਂਜੀ।
ਉਸ ਨੂੰ ਨਾਲ ਲਿਜਾਣਾ ਪੈਂਦਾ ਤੁਹਾਨੂੰ, ਛੋਟਾ ਬੱਚਾ?
ਨਹੀਂ, ਪਹਿਲਾਂ ਛੋਟਾ ਸੀ ਉਦੋਂ ਨਾਲ ਲਿਜਾਣਾ ਪੈਂਦਾ ਸੀ, ਮਜਬੂਰੀ ਸੀ, ਘਰੇ ਕੋਈ ਹੈ ਨਹੀਂ ਸੀ ਦੇਖ ਰੇਖ ਕਰਨ ਵਾਲਾ। ਬਟ ਹੁਣ ਤਾਂ ਰਹਿ ਜਾਂਦਾ ਘਰੇ ਹੁਣ, ਕਿਉਂਕਿ ਹੁਣ ਮੇਰੀ ਮੰਮਾ ਵੀ ਆ ਜਾਂਦੇ ਨੇ।
ਹੁਣ ਰਹਿ ਜਾਂਦਾ ਗਾ। ਬੰਨ ਲੱਗ ਗਈ।
ਹਾਂਜੀ।
ਇਹ ਨਾ ਹੋਵੇ ਇੰਟਰਵਿਊ ਤੋਂ ਬਾਅਦ ਫੇਰ ਬੰਨੋਂ ਹਟ ਜੇ।
ਉਹ ਉਹਨਾਂ ਦੀ ਇੱਛਾ।
ਹੈਂ?
ਮੈਂ ਪਹਿਲਾਂ ਹੀ ਕਹਿ ਕੇ ਹਟੀ ਵੀ ਹੋ ਸਕਦਾ ਕਿ ਕੁਝ ਲੋਕਾਂ ਨੂੰ ਮੇਰੀਆਂ ਗੱਲਾਂ ਚੁੱਭਣ, ਉਹਦੇ ਵਿੱਚ ਮੇਰੇ ਰਿਸ਼ਤੇਦਾਰ ਵੀ ਆ ਸਕਦੇ, ਮੇਰੇ ਮੰਮਾ ਵੀ ਆ ਸਕਦੇ, ਮੇਰੇ ਭੈਣ ਭਰਾ ਵੀ, ਬਟ ਮੇਰੇ ਜੋ ਦਿਮਾਗ 'ਚ ਸੀਗਾ, ਮੇਰੇ ਦਿਲ 'ਚ ਸੀਗਾ, ਮੈਂ ਕਹਿ ਤਾ, ਮੈਂ ਕਹਿ ਤਾ ਜੀ।
ਨਹੀਂ ਤਾਂ ਚੁਭਣਗੀਆਂ, ਚੁਭਣਗੀਆਂ। ਹਾਂ, ਜਿਹੜਾ ਦਿਲ 'ਚ ਆ ਸਾਡੇ ਉਹ ਕਹਿ ਦਿੱਤਾ ਹੈਗਾ। ਕਦੇ ਕਦੇ ਬੈਠੇ ਬੈਠੇ ਸੋਚਿਆ ਹੋਵੇ, ਇਕੱਲੇ ਬੈਠੇ ਕਦੇ ਰਾਤ ਨੂੰ ਬੈਠੇ ਸੋਚਿਆ ਹੋਵੇ ਵੀ ਇੰਨੇ ਪਿਆਰੇ ਲੋਕ ਜਿਹੜੇ ਤੁਹਾਨੂੰ ਪਿਆਰ ਕਰਦੇ ਸੀਗੇ, ਤੁਹਾਡਾ ਬ੍ਰਦਰ, ਤੁਹਾਡੇ ਪਿਤਾ ਤੇ ਜਾਨੂ, ਇਹ ਤਿੰਨੇ ਕਦੇ ਦਿਮਾਗ 'ਚ ਆਏ ਰਾਤ ਨੂੰ ਇਕੱਠੇ?
ਹਾਂਜੀ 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 ਹਾਂਜੀ। ਆਉਂਦੇ ਆ ਜੀ। ਬਾਕੀ ਮੇਰਾ ਬ੍ਰਦਰ ਹੁਣ ਆਉਣ ਜਾਣ ਲੱਗ ਗਏ, ਉਹ ਵੀ ਹੁਣ ਥੋੜੇ ਦਿਨ ਹੋ ਗਏ ਆ ਕੇ ਗਏ ਨੇ। ਹੁਣ ਤਾਂ ਸਮਝ ਲਓ
ਨਹੀਂ, ਜਿਹੜੇ ਚਲੇ ਗਏ ਇਸ ਦੁਨੀਆ ਤੋਂ,
ਉਹ ਤਾਂ ਜੀ ਬਹੁਤ ਜ਼ਿਆਦਾ ਆਉਂਦੇ ਨੇ। ਜਦੋਂ ਮੰਨ ਲਓ ਕੋਈ ਵੀਡੀਓ ਦੇਖਦੇ ਆ ਪੁਰਾਣੀ ਹੈ ਨਾ, ਮੇਰੀ ਸਹੇਲੀ ਦੀ ਬਹੁਤ ਯਾਦ ਆਉਂਦੀ ਉਹਦੀ, ਕਿਉਂਕਿ ਉਹਦੇ ਵਰਗੀ ਮਤਲਬ ਹਸਮੁਖ ਖੁਸ਼ ਦਿਲ ਕੁੜੀ ਮੈਂ ਹੁਣ ਦੇਖੀ ਨਹੀਂ।
ਕੀ ਕਹੋਗੇ ਇਹੋ ਜਿਹੇ ਲੋਕਾਂ ਨੂੰ ਜਿਹੜੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ? ਹਾਲਾਂਕਿ ਪੈਲਸ ਦੇ ਬਾਹਰ ਲਿਖਿਆ ਹੁੰਦਾ ਹਥਿਆਰ ਲੈ ਕੇ ਆਉਣਾ ਮਨਾ, ਲੈ ਹੁਣ ਵੀ ਬਹੁਤ ਆਉਂਦੇ ਹਥਿਆਰ ਤਾਂ।
ਹਾਂਜੀ, ਉਹ ਫਿਰ ਵੀ ਲੈ ਕੇ ਆਉਂਦੇ ਨੇ ਜੀ, ਹੁਣ ਵੀ ਲੈ ਕੇ ਆਉਂਦੇ ਨੇ, ਚੋਰੀਓਂ ਰੱਖਿਆ ਹੁੰਦਾ।
ਤੁਹਾਨੂੰ ਲੱਗਦਾ ਕਿ ਨਹੀਂ ਸਾਡੇ ਲੋਕ ਫੁਕਰੇ ਨੇ?
ਹਾਂਜੀ। ਇੱਕ ਵਾਰੀ ਮੈਂ ਤੁਹਾਨੂੰ ਦੱਸਾਂ, ਵੈਸੇ ਮੇਰੇ ਨਾਲ ਜ਼ਿਆਦਾਤਰ ਇੱਦਾਂ ਕੁਝ ਹੋਇਆ ਨਹੀਂ, ਕਿਉਂਕਿ ਗਰੁੱਪ 'ਚ ਨਹੀਂ ਇੱਦਾਂ ਹੁੰਦਾ। ਤੇ ਇੱਕ ਵਾਰੀ ਮੈਂ ਗਈ ਸੀ ਕਿਸੇ ਨਾਲ ਸ਼ੋਅ 'ਤੇ, ਤਿੰਨ ਕੁੜੀਆਂ ਸੀ ਅਸੀਂ ਉੱਥੇ, ਇੱਕ ਮੁੰਡਾ ਮੇਰੇ ਨਾਲ ਮਤਲਬ ਹੱਥੋਂ ਪਾਈ ਹੋ ਗਿਆ ਸੀਗਾ, ਲੜ ਪਏ ਸੀ ਅਸੀਂ।
ਜਿਹੜਾ ਵਿਆਹ ਤੇ ਆਇਆ ਸੀ ਕੋਈ?
ਹਾਂਜੀ, ਵਿਆਹ 'ਤੇ ਆਇਆ ਸੀਗਾ ਉਹ। ਹਾਂ, ਉਹ ਸ਼ਾਇਦ ਉਹ ਐਂ ਕਹਿ ਰਹੇ ਸੀ ਕਿ ਮੇਰੇ ਨਾਲ ਨੱਚ। ਮੈਂ ਉਹਨੂੰ ਕਿਹਾ ਵੀ ਤੁਸੀਂ ਨੱਚ ਰਹੇ ਹੋ, ਤੁਸੀਂ ਸਾਈਡ 'ਤੇ ਆਪਣਾ ਨੱਚੋ, ਵੀ ਮੈਂ ਤੁਹਾਡੇ ਨਾਲ ਕਿਵੇਂ ਨੱਚ ਲਾਂ, ਸਾਰੀ ਤੁਹਾਡੀ ਫੈਮਿਲੀ।
ਹੂੰ
ਉਹੀ ਗੱਲ ਹੈ ਨਾ, ਫਿਰ ਜੇ ਆਪਾਂ ਕਿਸੇ ਦੀ ਗੱਲ ਮੰਨਦੇ, ਫਿਰ ਫੈਮਿਲੀ ਵਾਲੇ ਲੋਕ ਇਤਰਾਜ਼ ਕਰਦੇ ਨੇ ਕਿ ਇੱਦਾਂ ਕਰਦੀ, ਇੱਦਾਂ ਕਰਦੀ ਹੈ ਨਾ।
ਹੂੰ ਹੂੰ
ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਈਡ 'ਤੇ ਨੱਚਣਾ ਨੱਚੀ ਚਲੋ, ਬਟ ਮੈਂ ਹੱਥ ਉੱਤੇ ਫੜ ਕੇ ਮੈਂ ਨਹੀਂ ਨੱਚਦੀ।
ਅੱਛਾ, ਇਸ ਤਰ੍ਹਾਂ ਕਰਦੇ ਨੇ ਲੋਕ?
ਹਾਂਜੀ, ਕਰਦੇ ਨੇ। ਉਹ ਮੁੰਡੇ ਨੇ ਨਾ ਕੈਬਿਨ ਦੇ ਵਿੱਚ ਆ ਗਿਆ, ਮੈਂ ਸਟੇਜ ਤੋਂ ਥੱਲੇ ਕੈਬਿਨ 'ਚ ਆ ਗਈ, ਕੈਬਿਨ 'ਚ ਆ ਗਿਆ, ਕੈਬਿਨ 'ਚ ਆ ਕੇ ਉਹਨੇ ਪਿਸਟਲ ਕੱਢ ਲਈ।
ਅੱਛਾ
ਹਾਂਜੀ, ਪਿਸਟਲ ਕੱਢ ਕੇ ਤੇ ਮੈਨੂੰ ਕਾਫੀ ਬੋਲਿਆ ਉਹ। ਤੇ ਉਸ ਤੋਂ ਉਹ ਜਦੋਂ ਜਾਨੂ ਦਾ ਮਰਡਰ ਹੋਇਆ ਨਾ, ਉਸ ਤੋਂ ਥੋੜ੍ਹੇ ਦਿਨਾਂ ਦੀ ਬਾਅਦ ਦੀ ਗੱਲ ਹੈ ਜਦੋਂ ਦੀ ਡੈਥ ਹੋਈ ਹੈ।
ਅੱਛਾ, ਉਸ ਡੈਥ ਤੋਂ ਥੋੜੇ ਦਿਨਾਂ ਬਾਅਦ ਦੀ ਗੱਲ ਹੈ।
ਹਾਂਜੀ, ਥੋੜ੍ਹੇ ਦਿਨਾਂ ਬਾਅਦ ਦੀ ਗੱਲ ਹੈ। ਤੇ ਉਹ ਮੈਨੂੰ ਬੋਲਣ ਲੱਗ ਗਿਆ ਕਾਫੀ, ਮੈਂ ਗੋਲੀ ਮਾਰ ਦੂੰਗਾ, ਇਹ ਹੈ ਉਹ ਹੈ। ਮੈਂ ਉਹਨੂੰ ਇਹ ਗੱਲ ਕੀਤੀ, ਮੈਂ ਕਿਹਾ ਵੀ ਇੱਕ ਜਿਹੜਾ ਪਹਿਲਾਂ ਉਹ ਮਾਰੀ ਹੈ ਨਾ ਕੁੜੀ, ਤੁਸੀਂ ਉਹਦਾ ਅੰਜਾਮ ਦੇਖ ਲਓ ਵੀ ਉਹਦੇ ਨਾਲ ਕੀ ਹੋ ਰਿਹਾ, ਵੀ ਤੁਸੀਂ ਇੰਨਾ ਕੁਝ ਬੋਲ ਰਹੇ ਹੋ ਹਨਾ, ਜੇ ਤੇਰੇ 'ਚ ਹਿੰਮਤ ਆ ਤੂੰ ਮਾਰ ਕੇ ਵੀ ਦਿਖਾ ਦੇ। ਮੈਂ ਯਾਨੀ ਕਿ ਕਾਫੀ ਉਹਦੇ ਨਾਲ ਬਹਿਸ ਬਸਾਈ ਹੋ ਗਈ, ਮੈਂ ਗਾਲਾਂ ਵੀ ਕੱਢੀਆਂ। ਮੈਂ ਨਹੀਂ ਕਹਿੰਦੀ ਵੀ ਮੈਂ ਉਹਨੂੰ ਕੁਝ ਬੋਲੀ ਨਹੀਂ, ਜਿਵੇਂ ਉਹ ਮੇਰੇ ਨਾਲ ਬੋਲ ਰਿਹਾ ਸੀ ਮੈਂ ਉੱਦਾਂ ਹੀ ਉਹਨੂੰ ਬੋਲਦੀ ਸੀ, ਗਾਲੀ ਗਲੋਚ ਹੋ ਰਹੀ ਸੀ।
ਜੀ। ਪਰ ਕੋਈ ਕਾਰਵਾਈ ਕਰਵਾਈ ਕਿਸ ਤੁਹਾਡੇ ਜਿਹੜੇ ਆਰਗੇਨਾਈਜ਼ਰ ਸੀ ਜਾਂ ਤੁਹਾਨੂੰ ਜਿਹੜੇ ਲੈ ਕੇ ਜਾਣ?
ਨਹੀਂ, ਫਿਰ ਉਹਨਾਂ ਨੇ ਰੋਕ ਲਿਆ ਸੀ। ਫਿਰ ਉਹਨਾਂ ਨੇ ਜਿਹੜੇ ਸਾਡੇ ਆਰਗੇਨਾਈਜ਼ਰ ਸੀ, ਉਹਨਾਂ ਨੇ ਫਿਰ ਪੈਲਸ ਵਾਲੇ ਨੂੰ ਕਿਹਾ, ਪੈਲਸ ਵਾਲੇ ਨੇ ਫਿਰ ਪੁਲਿਸ ਮੰਗਾਈ ਸੀ ਉੱਥੇ, ਤੇ ਫਿਰ ਉਹਨਾਂ ਨੇ ਗਲਤੀ ਮੰਗੀ ਮੇਰੇ ਕੋਲ ਆ ਕੇ, ਸੌਰੀ ਫੀਲ ਕੀਤਾ।
ਹੂੰ ਹੂੰ
ਉਹ ਕਹਿੰਦੇ ਵੀ ਪੀਤੀ ਖਾਧੀ ਦੇ ਵਿੱਚ ਇੱਦਾਂ ਹੋ ਗਿਆ।
ਨਹੀਂ, ਪੀਤੀ ਖਾਧੀ ਚ ਇਹ ਥੋੜਾ ਹੈਗਾ ਤੁਸੀਂ ਆਪਦੀ ਕਿਸੇ ਧੀ ਭੈਣ ਕੱਲੀ ਨਹੀਂ ਕਰਤੀ ਗੋਲੀ।
ਹਾਂਜੀ, ਉਵੇਂ ਨਹੀਂ ਨਾ ਹੁੰਦੀ ਜੀ, ਸਾਡੇ ਵੱਲ ਹੀ ਹੋ ਜਾਂਦੀ ਹੈ ਨਾ ਜੀ, ਸਾਡੇ ਵੱਲ।
ਪੀਤੀ ਖਾਧੀ ਤੁਹਾਨੂੰ ਦੂਜੀਆਂ ਕੁੜੀਆਂ ਦਿਖਦੀਆਂ।
ਦੂਜੀਆਂ ਕੁੜੀਆਂ ਦੇਖਦੀਆਂ ਰਹੀਆਂ, ਆਪਦੀਆਂ ਕਿਹਨੂੰ ਦੇਖਦੀਆਂ ਹੁੰਦੀਆਂ।
ਬਾਕੀ ਸਾਰਾ ਕੁਝ ਸਮੇਂ ਦੇ ਹਿਸਾਬ ਨਾਲ ਹਨਾ ਜੀ, ਟਾਈਮ ਹੁਣ ਚੇਂਜ ਹੋ ਰਿਹਾ, ਹੁਣ ਸਾਰਾ ਕੁਝ ਸੈੱਟ ਆ। ਹੁਣ ਤਾਂ ਮੈਂ ਦੇਖ ਰਹੀ ਹਾਂ, ਕਿਉਂਕਿ ਮੈਂ ਜਿੱਥੇ ਵੀ ਪ੍ਰੋਗਰਾਮ 'ਤੇ ਜਾਂਦੀ ਹਾਂ ਸਾਨੂੰ ਬਹੁਤ ਵਧੀਆ ਲੱਗਦਾ। ਕੋਈ ਇਹੋ ਜਿਹੀ ਕਦੇ ਕੋਈ ਗੱਲ ਨਹੀਂ ਹੋਈ ਵੀ ਜਿਵੇਂ ਮੰਨ ਲਓ ਕਿਸੇ ਨੇ ਕੁਝ ਗਲਤ ਬੋਲਿਆ ਹਨਾ ਜਾਂ ਕੁਝ ਗਲਤ ਹੋਇਆ, ਸਭ ਕੁਝ ਵਧੀਆ ਜੀ।
ਨਾਲ ਖੜਨ ਵਾਲੇ ਲੋਕਾਂ ਨੂੰ ਕੀ ਕਹੋਗੇ ਜਿਹੜੇ ਨਾਲ ਖੜੇ, ਭਲਾ ਛਤਰੀ ਫੜ ਕੇ ਖੜੇ ਹੈਂ?
ਵਧੀਆ ਨਹੀਂ ਜੀ, ਵਧੀਆ ਨਹੀਂ, ਵਧੀਆ ਨਹੀਂ ਜੀ।
ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ,
ਅਲੀਸ਼ਾ ਜੀ ਕਹਾਂ ਜਾਂ ਸੱਬੋ ਕਹਾਂ ਜਾਂ ਸਰਬਜੀਤ ਕਹਾਂ, ਨਾਂ ਬਹੁਤ ਨੇ ਤੁਹਾਡੇ,
ਕੁਛ ਮਰਜ਼ੀ ਕਹਿ ਲਓ ਜੀ, ਇਸ ਲਾਈਨ ਦੇ ਵਿੱਚ ਨਾਮ ਕਹਿੰਦੇ ਹੁੰਦੇ ਨਾ, ਮੈਂ ਸਰਬਜੀਤ ਕੌਰ ਤੋਂ ਘਰਦਿਆਂ ਨੇ ਸ਼ੱਬੋ ਕਹਿਣਾ ਸ਼ੁਰੂ ਕਰਤਾ ਜੀ। ਉਸ ਤੋਂ ਬਾਅਦ ਫਿਰ ਮੈਨੂੰ ਸਾਰੇ ਜਦੋਂ ਮੈਂ ਇਸ ਲਾਈਨ 'ਚ ਆਈ, ਕਹਿੰਦੇ ਵੀ ਸਰਬਜੀਤ ਨਾਮ ਚੰਗਾ ਨਹੀਂ ਲੱਗਦਾ, ਵੀ ਇਸ ਲਾਈਨ 'ਚ ਨਾਮ ਚੇਂਜ ਕਰਨਾ ਪੈਂਦਾ।
ਨਾਂ ਬਦਲ ਲਈਏ।
ਫਿਰ ਉਹਨਾਂ ਨੇ ਮੇਰਾ ਨਾਮ ਅਲੀਸ਼ਾ ਰੱਖਤਾ ਤੇ ਇਸ ਟਾਈਮ ਦੇਖੋ ਜੀ ਹੁਣ ਅਲੀਸ਼ਾ ਅਲੀਸ਼ਾ, ਬਸ ਪਰਮਾਤਮਾ ਦੀ ਕਿਰਪਾ ਜੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਅਲੀਸ਼ਾ ਜੀ ਇਸ ਪ੍ਰੋਗਰਾਮ 'ਚ ਆਉਣ ਲਈ। ਮੈਂ ਚਾਹੁੰਦਾ ਕਿ ਤੁਹਾਡੀ ਰਿਸਪੈਕਟ ਹੋਵੇ, ਤੁਹਾਡੇ ਇਸ ਕੰਮ ਦੇ ਲੋਕ ਜਿਹੜੇ ਕੰਮ ਕਰਦੇ ਨੇ ਉਸ ਨੂੰ ਸਹੀ ਨਜ਼ਰੀਏ ਨਾਲ ਦੇਖਿਆ ਜਾਵੇ।
ਹਾਂਜੀ,
ਬਹੁਤ ਬਹੁਤ ਸ਼ੁਕਰੀਆ।
Thank.
ਲਓ ਜੀ, ਇਹ ਸਨ ਅਲੀਸ਼ਾ ਬਠਿੰਡੇ ਤੋਂ, ਉਹ ਕੁੜੀ ਜੋ ਆਪਣੇ ਘਰ ਦੀਆਂ ਮਜਬੂਰੀਆਂ ਦੇ ਕਾਰਨ ਸੱਭਿਆਚਾਰ ਗਰੁੱਪ ਜਾਂ ਆਰਕੈਸਟਰਾ ਗਰੁੱਪ ਜਿਨ੍ਹਾਂ ਨੂੰ ਅਸੀਂ ਕਹਿੰਦੇ ਉਹਨਾਂ 'ਚ ਕੰਮ ਕਰਦੀ ਹੈ। ਉਸਨੇ ਕਿਹਾ ਕਿ ਮਜਬੂਰੀਆਂ ਨੇ ਜੋ ਸਾਨੂੰ ਲੈ ਕੇ ਆਈਆਂ ਨੇ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਇਹ ਕੰਮ ਨਾ ਕਰੀਏ ਤਾਂ ਸਾਨੂੰ ਜਾਂ ਤਾਂ ਰੁਜ਼ਗਾਰ ਮਿਲ ਜਾਏ ਤਾਂ ਕਿ ਅਸੀਂ ਹੋਰ ਕੰਮ ਕਰ ਸਕੀਏ, ਪਰ ਇਹ ਵੀ ਕੰਮ ਕੋਈ ਇਹ ਨਹੀਂ ਹੈ ਕਿ ਗਲਤ ਕਰਦੀਆਂ ਨੇ, ਇਹ ਵੀ ਰਿਸਪੈਕਟ ਵਾਲਾ ਕਿ ਅਸੀਂ ਇੱਜ਼ਤ ਨਹੀਂ ਦਿੰਦੇ ਕਿਸੇ ਦੇ ਕੰਮ ਨੂੰ। ਇੱਜ਼ਤ ਦੇਣੀ ਸਿੱਖੀਏ ਇੱਕ ਦੂਜੇ ਨੂੰ ਤਾਂ ਹੀ ਇੱਜ਼ਤ ਮਿਲਦੀ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਹੈਪੀ ਭਗਤਾ।